ਆਹ ਕਮਰਾ ਵਾ, ਏਦਾਂ ਬਾਹਰੋਂ ਦੀ ਜਾ ਕੇ ਨਾ ਤੇ ਲੰਘ ਜੋ ਅੰਦਰ ਤੇ ਵੇਖ ਆਓ।
ਠੀਕ ਆ ਜੀ, ਵੇਖ ਆਉਂਦੇ।
ਸਮਾਨ ਰਹਿਣ ਦੋ ਇੱਥੇ, ਇੱਕ ਵਾਰ ਆਪਣੀ ਤਸੱਲੀ ਕਰ ਆਓ, ਵੇਖ ਆਓ।
ਠੀਕ ਆ ਜੀ।
ਜੇ ਚੰਗਾ ਲੱਗੂ ਤੇ ਜੀ ਸਦਕੇ, ਨਾ ਚੰਗਾ ਲੱਗੂ ਤੇ ਫਿਰ ਉਦੋਂ ਵੀ ਜੀ ਸਦਕੇ।
ਠੀਕ ਆ ਜੀ।
ਹਾਂ,
ਉਧਰ ਸਫਾਈ ਸਫੂਈ ਕਰਨ ਵਾਲੀ ਆ, ਉਧਰ ਚੰਗਾ ਹੀ ਆ ਕਮਰਾ।
ਆਹੋ ਚਲੋ ਹੁਣ ਉਦੋਂ ਸਫਾਈ ਕਰਨ ਨੂੰ ਕੀ ਹੈ, ਜਿੰਨਾਂ ਨੇ ਰਹਿਣਾ ਵਾ ਤੇ ਸਫਾਈ ਤੇ ਇੱਕ ਮਿੰਟ ਚੋਂ ਦੀ ਹੋਣੀ, ਕਿੰਨਾ ਖਲਾਰਾ ਵਾ ਉੱਥੇ ਕਿਤੇ, ਉਹ ਨੀ ਕੋਈ ਗੱਲ।
ਮੰਮੀ ਤੂੰ ਬੜੇ ਪੈਸੇ ਤੇ ਕਹੇ ਨਹੀਂ ਉਹਨਾਂ ਨੂੰ।
ਹਾਂ,
ਜਾ ਤੇ ਚੰਗਾ ਸਗੋਂ ਕੰਮ ਵਾਲੀ ਕਿਹੜੀ ਲੱਭਦੀ ਆ, ਨਾਲੇ ਮੰਨ ਵੀ ਗਏ।
ਪੈਸੇ ਤੇ ਪਹਿਲੋਂ ਲੈ ਲੈਂਦੀਆਂ ਵਾ, ਇੱਕ ਦਿਨ ਆਉਂਦੀਆਂ ਤੇ ਦੋ ਦਿਨ ਆਉਂਦੀਆਂ ਨੀ ਤੇ ਮੁੜ ਕੇ ਅਗਲੀ ਵਾਰ ਕਹਿ ਦਿੰਦੀਆਂ ਵੀ ਅਸੀਂ ਆਉਣਾ ਹੀ ਨਹੀਂਗਾ।
ਆਹੋ। ਹੂੰ।
ਆਹ ਤੇ ਵਧੀਆ ਗੱਲ ਵਾ। ਨਾਲੇ ਪੁੱਤ ਵੇਖ ਮਾਪਿਆਂ ਨੇ ਘਰੋਂ ਕੱਢ ਦਿੱਤੇ ਤੇ ਕਿੱਦਾਂ ਦੀ ਜਵਾਨ ਕੁੜੀ ਓ ਤੇ ਕਿੱਦਾਂ ਦਾ ਮੁੰਡਾ ਈ ਓ, ਤੇ ਵੇਖ ਕੀ ਬੈਗ ਚੁੱਕੀ ਫਿਰਦੇ ਤੇ ਕੀ ਉਹਨਾਂ ਦੀ ਇੱਜ਼ਤ ਹੋਊ ਮਾਪਿਆਂ ਦੀ।
ਸਹੀ ਗੱਲ ਆ। ਆਹੋ। ਹੂੰ। ਓਦਾਂ ਮੰਮੀ ਆਪਣੇ ਆਪਣੇ ਘਰ ਸੌਖੇ ਹੀ ਹੋਣੇ ਆ। ਤੇ ਵੇਖ ਲਾ ਹੁਣ ਜੇ ਅਸੀਂ ਇਹਨਾਂ ਨੂੰ ਕਿਰਾਏ ਤੇ ਰਹਿਣ ਨੂੰ ਕਿਹਾ ਵਾ ਵੀ ਸਾਡੇ ਕੰਮ ਵੀ ਕਰ ਲਿਓ, ਤੇ ਤਾਂ ਵੀ ਮੰਨ ਗਈ।
ਆਹੋ।
ਓਦਾਂ ਮੂੰਹ ਜਿਹਾ ਬਣਾਉਣ ਡਈ ਵਿਚਾਰੀ, ਕੀ ਪਤਾ।
ਵੇਂਦੀ ਸੀ ਨਾ ਉਹਦੀ ਗੱਲ, ਮੈਂ ਤਾਂ ਹੀ ਤੇ ਤੈਨੂੰ ਤੇਰੇ ਸਾਹਮਣੇ ਕਿਹਾ ਵੀ ਤੂੰ ਵੀ ਕੁੜੀਏ ਕੁਛ ਬੋਲ ਵੀ, ਜੇ ਕੋਈ ਕਹਿਣਾ ਚਾਹੁੰਦੀ ਤੇ ਦੱਸ ਦੇ ਹਨਾ।
ਆਹੋ। ਹੂੰ। ਹੂੰ।
ਪਰ ਕੀ ਜ਼ਿਆਦੇ ਟੁੱਟੇ ਲੱਗਦੇ ਵਿਚਾਰੇ।
ਤੇ ਓਦਾਂ ਮੰਮੀ ਤੂੰ ਅੰਦਰੋਂ ਕਮਰਾ ਦੇ ਦੇਣਾ ਸੀਗਾ ਓਦਾਂ।
ਅੰਦਰੋਂ ਕਮਰਾ ਮਨਪ੍ਰੀਤ, ਅੱਜ ਕੱਲ ਦੁਨੀਆ ਦਾ ਕੋਈ ਪਤਾ ਵਾ ਕਿਹੜੇ ਰੰਗਾਂ ਦੀ, ਭਾਵੇਂ ਆਈਡੀ ਪ੍ਰੂਫ 100 ਵਾਰੀ ਹੋਣ। ਹਾਂ, ਆਂਦੇ ਹੁੰਦੇ ਸਹੁੰ ਖਾਓ ਜੀ ਦੀ ਨਾ ਪੁੱਤ ਦੀ ਨਾ ਧੀ ਦੀ।
ਹੂੰ, ਕੋਈ ਪਤਾ ਨਹੀਂ ਭੈਣਾ।
ਅੱਜ ਕੱਲ ਤੇ ਕੋਈ ਧੀਆਂ ਪੁੱਤਾਂ ਦੀ ਸਹੁੰ ਨਹੀਂ ਖਾਂਦਾ ਤੇ ਏਦਾਂ ਲੋਕਾਂ ਦੀ ਸਹੁੰ ਕੋਈ ਖਾ ਸਕਦਾ? ਬਹੁਤ ਚੰਗੇ ਹੋਣਗੇ, ਵੇਹਨੇ ਆ ਰੱਖ ਕੇ ਚੰਗਾ ਸਿਸਟਮ ਚੱਲੀ ਜਾਊਗਾ ਤੇ ਕੋਈ ਗੱਲ ਨਹੀਂ।
ਹੂੰ।
ਆ ਬਾਹਰਲਾ ਡਰਾਇੰਗ ਰੂਮ ਜਿਹੜਾ ਵਾ ਨਾ, ਆ ਇਹ ਦੇ ਦਾਂਗੇ ਤੇ ਹਜੇ ਕੋਈ ਨੀ, ਉੱਥੇ ਅਸੀਂ ਆਪਣਾ ਲੋਬੀ ਦੇ ਵਿੱਚ ਰੱਖ ਲਾਂਗੇ ਆਪਣਾ ਫਰਨੀਚਰ, ਇੱਥੇ ਰਹਿ ਲੈਣਗੇ ਜੇ ਘਰਦਿਆਂ ਵਾਂਗੂ ਵੇਖ ਕੇ ਹੀ ਅਜੇ।
ਹੂੰ। ਆਹੋ। ਆਹੋ, ਅਜੇ ਵੇਖ ਜੇ ਕੇ ਫੇਰ ਹੀ ਰੱਖਾਂਗੇ। ਹੋਰ ਨਾ ਹੋਵੇ ਗਲ ਘੁੱਟ ਕੇ ਤੇ ਸਾਨੂੰ ਗਾਂਹ ਜਾਣ, ਕੀ ਪਤਾ ਇਹ ਕਹਾਣੀ ਸੁਣਿਆ ਥੋੜਾ ਯਕੀਨ ਹੋ ਜਾਂਦਾ।
ਉਹ ਤੇ ਦੁਨੀਆ ਤੈਨੂੰ ਮੈਂ ਦੱਸਿਆ ਤਾਂ ਹੈਗਾ ਬੜੇ ਰੰਗਾਂ ਦੀ।
ਚੱਲ ਆ ਵੇਖ ਲੈਨੇ ਆ ਇੱਥੇ ਕੀ।
ਆਪਾਂ ਵੀ ਚੱਲੀਏ?
ਆਹੋ।
ਨਹੀਂ ਰਹਿਣ ਦੇ, ਆਪੇ ਆ ਜਾਂਦੇ ਵੇਖ ਕੇ ਕੀ ਦੱਸਦੇ ਆ ਕੇ।
ਹਾਂ, ਚਲੋ ਫਿਰ ਠੀਕ ਆ।
ਆਹੋ ਰਹਿਣ ਦੇ ਤੂੰ, ਆ ਜਾ ਤੂੰ,
ਆਹੋ, ਚਲ ਮੈਂ ਜਾਵਾਂ ਫਿਰ ਅੰਦਰ।
ਮੈਂ ਇੱਥੇ ਬਹਿ ਜਾ।
ਆਹੋ ਕੇ।
ਚੱਲ ਠੀਕ ਆ। ਚੱਲ ਬਾਬਾ ਜੇ ਵਿਚਾਰੇ ਆਏ ਆ ਨਾ ਪਰੇਸ਼ਾਨੀ 'ਚ ਤੇ ਕੋਈ ਗੱਲ ਨਹੀਂ, ਹੁਣ ਸਾਡੇ ਕੰਮ ਲੱਗ ਜਾਣ ਤੇ ਅਸੀਂ ਵੀ ਸੌਖੇ, ਨਾਲੇ ਮੇਰੀ ਨੂੰਹ ਵਿਚਾਰੀ ਜਾਂਦੀ ਆ ਡਿਊਟੀ ਤੇ, ਤੇ ਚੱਲ ਇਹ ਵੀ ਸੌਖੀ ਤੇ ਮੈਂ ਵੀ ਸੌਖੀ, ਨਾਲੇ ਚੱਲ ਰੌਣਕ ਹੋ ਜਾਊਗੀ।
ਬਲਜੀਤ, ਥਾਂ ਤੇ ਪੱਕਾ ਹੀ ਸਾਰਾ ਜਾਪਦਾ, ਤਾਜ਼ਾ ਹੀ ਫਰਸ਼ ਪਾਇਆ ਇਹਨਾਂ ਨੇ ਹਜੇ।
ਆਹੋ, ਧਿਆਨ ਨਾਲ ਤੁਰਿਓ। ਆਹ ਕਮਰਾ ਲੱਗਣ ਡਿਆ ਮੈਨੂੰ,
ਆਹੋ, ਕਮਰਾ ਤੇ ਉਹੀ ਆ, ਆਹ ਤੇ ਡੰਗਰਾਂ ਵਾਲਾ ਵਾ।
ਪਰ ਇਹਦੇ ਚ
ਆਹੋ, ਕਮਰਾ ਤੇ ਇਹੋ ਦੱਸਦੇ ਆ।
ਹਾਏ ਦੱਸਦੇ ਤੇ ਹੈਗੇ, ਇੱਥੇ ਤੇ ਖਲਾਰਾ ਹੀ ਬੜਾ ਪਿਆ ਵਾ ਤੇ।
ਉਹਦੇ ਬਲਜੀਤ ਉਹਨਾਂ ਪਹਿਲਾਂ ਹੀ ਕਿਹਾ ਕਿ ਖਲਾਰਾ ਪਿਆ, ਸਫਾਈ ਕਰਨੀ ਪੈਣੀ ਹੈ। ਤੇ ਚੱਲ ਕੋਈ ਨਹੀਂ, ਖਲਾਰਾ ਵੀ ਕੋਈ ਨਹੀਂਗਾ, ਇੱਕ ਆ ਬੂਹਾ ਵਾ ਤੇ ਪੱਖਾ ਵਾ, ਆ ਨਿੱਕਾ ਮੋਟਾ ਵਾਹੀ ਜੋਤੀ ਦੇ ਟਾਇਰ ਟੂਰ ਬਸ ਕੱਢ ਲੈਂਦੇ ਸਮਾਨ, ਕੋਈ ਗੱਲ ਨਹੀਂ।
ਉਹ ਤੇ ਠੀਕ ਆ, ਤੁਸੀਂ ਝੱਟ ਝੱਟ ਮੰਨੀ ਗਏ ਆ ਮੈਂ ਸਾਰਾ ਹੀ ਕੰਮ ਕਰ ਲੂੰਗਾ। ਮੈਨੂੰ ਤੇ ਗੱਲ ਦੀ ਗਾੜੀ ਗੱਲ ਹੀ ਨਹੀਂ ਆਈ ਜਦੋਂ ਕਹਿੰਦੀ ਬੀਬਾ ਕੋਈ ਕੰਮ ਕਰ ਲੈਣੀ ਆ। ਮੈਂ ਫਿਰ ਹਾਰ ਕੇ ਕਹਿ ਹੀ ਦਿੱਤਾ ਝਾੜੂ ਪੋਚਾ ਕਰ ਲੈਣੀ ਆ। ਦੱਸੋ ਪਹਿਲਾਂ ਮੈਨੂੰ, ਅਸੀਂ ਕਿਤੇ ਕੰਮ ਹੀ ਕਰਦੇ ਰਹੇ ਆ ਲੋਕਾਂ ਦਾ? ਹੁੰਦਾ ਸਾਡੇ ਕੋਲ ਕੰਮ? ਨਾਲੇ ਵੇਖੋ ਥਾਂ ਕਿੰਨਾ ਵਾ, ਮੈਂ ਤਾਂ ਕਦੀ ਇੰਨਾ ਥਾਂ ਵੀ ਨਹੀਂ ਹੁੰਜਿਆ।
ਉਹ ਬਲਜੀਤ, ਥਾਂ ਦੀ ਨਾ ਤੂੰ ਗੱਲ ਕਰ। ਇਹ ਮੈਂ ਸਵੇਰੇ ਸਵਖਤੇ ਉੱਠ ਕੇ ਨਾ ਹਵੇਲੀ ਸਾਰੀ ਮੈਂ ਹੂੰਝ ਵੀ ਦਿਆ ਕਰੂੰਗਾ ਤੇ ਗੋਹਾ ਕੂੜਾ ਮੈਂ ਇੱਥੇ ਨਾਲ ਤੇ ਰੂੜੀ ਆ ਇੱਥੇ ਮੈਂ ਸੁੱਟ ਦਿਆ ਕਰੂੰਗਾ। ਤੇ ਤੂੰ ਸਰਦਾਰਨੀ ਹੁਣਾਂ ਦੇ ਨਾਲ ਨਾ ਅੰਦਰ ਦਾ ਕੰਮ ਧੰਦਾ ਕਰਾ ਦਿਆ ਕਰੀਂ, ਕੋਠੀ ਦਾ ਤੇ ਰਸੋਈ ਦਾ।
ਤੇ ਅਸੀਂ ਕੌਣ ਆ? ਅਸੀਂ ਵੀ ਸਰਦਾਰ ਹੀ ਆ।
ਉਹ ਬਲਜੀਤ, ਸਰਦਾਰ ਹੈਗੇ ਸੀ ਜਦੋਂ ਆਪਣੇ ਘਰ ਸੀ। ਹੁਣ ਸਾਡੀ ਪਛਾਣ ਹੀ ਕੋਈ ਨਹੀਂ ਰਹਿ ਗਈ, ਪਛਾਣ ਸਾਡੀ ਆਪਣੇ ਘਰ ਨਾਲ ਸੀ। ਜੋ ਸਾਡੇ ਘਰਦਿਆਂ ਸਾਨੂੰ ਕੱਖੋਂ ਹੌਲੇ ਕਰਤਾ। ਮੈਂ ਤੇ ਫਿਰ ਵੀ ਹੈ ਨਾ ਸ਼ੁਕਰ ਵਾ, ਅਸੀਂ ਕਿਰਾਏ ਦੀ ਗੱਲ ਕੀਤੀ ਤੇ ਅਗਲੇ ਨੇ ਕਿਰਾਇਆ ਤੁਸੀਂ ਰਹਿਣ ਦਿਓ, ਰੋਟੀ ਪਾਣੀ ਵੀ ਮਿਲ ਜੂ। ਸਭ ਤੋਂ ਵੱਡੀ ਗੱਲ ਸਿਰ ਤੇ ਛੱਤ ਹੈਗੀ ਆ।
ਕਿਰਾਏ ਦੀ ਤੇ ਗੱਲ ਅਗਲਿਆਂ ਨੇ ਤਾਂ ਨਹੀਂ ਕੀਤੀ ਵੀ ਦੋ ਜਾਣੇ ਆ ਗਏ ਆ ਕਾਬੂ, ਵੀ ਚੱਲ ਕੰਮ ਹੀ ਇਹਨਾਂ ਕੋਲ ਕਰਾਇਆ ਕਰਾਂਗੇ। ਪਤਾ ਉਹਨਾਂ ਨੂੰ ਕੰਮ ਵਾਲੇ ਕਿਹੜੇ ਲੱਭਦੇ ਆ।
ਉਹ ਤੇ ਗੱਲ ਤੇਰੀ ਠੀਕ ਆ, ਪਰ ਅਸੀਂ ਬਲਜੀਤ ਕਿਹੜਾ ਸਦਾ ਰਹਿਣਾ ਵਾ ਇੱਥੇ? ਮਹੀਨਾ 2 ਮਹੀਨੇ ਰਹਿੰਦੇ ਆ, ਰਿਸ਼ਤੇਦਾਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਦੱਸਾਂਗੇ ਕਿ ਆਹ ਸਾਡੇ ਹਾਲਾਤ ਵਾ ਤੇ ਸਾਡਾ ਕੋਈ ਮਸਲਾ ਹੱਲ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਊਗਾ ਹੀ ਨਾ ਸਾਡਾ।
ਪਰ ਇਹ ਵੀ ਦਿਨ ਮੈਨੂੰ ਸਦਾ ਹੀ ਯਾਦ ਰਹਿਣੇ ਆ। ਮੇਰੀ ਗੱਲ ਸੁਣੋ, ਕਿੰਨਾ ਕੁ ਅਸੀਂ ਕਿਸੇ ਦਾ ਕੰਮ ਕਰਨ ਗਿੱਝੇ ਆ, ਉਹ ਮੇਰੇ ਕੋ ਨਹੀਂ ਹੋਣਾ ਇੰਨਾ ਕੰਮ।
ਉਹ ਚੱਲ ਤੂੰ ਦਿਲ ਨਾ ਛੋਟਾ ਕਰ, ਜਿੰਨੇ ਜੋਗਾ ਮੈਂ ਹੈਗਾ ਨਾ ਮੈਂ ਤੇਰੇ ਨਾਲ ਸਾਰਾ ਕੰਮ ਕਰਾ ਕੇ ਜਾਊਂਗਾ। ਫਿਰ ਇਹ ਆ ਕਿ ਚੱਲ ਲਾਗੇ ਕਿਤੇ ਮਿਲ ਚ ਕੰਮ ਧੰਦਾ ਮਿਲ ਜੂਗਾ, ਥੋੜੇ ਬਹੁਤੇ ਪੈਸੇ ਇਕੱਠੇ ਕਰ ਛੱਡਾਂਗੇ ਆਪਣੇ ਕੋਲ। ਕੱਲ ਨੂੰ ਨਿਆਣਿਆਂ ਕੋਈ ਫੇਰਾ ਫੂਰਾ ਮਾਰਾਂਗੇ, ਫੋਨ ਤੇ ਨਿਆਣਿਆਂ ਦੇ ਆਉਂਦੇ ਹੀ ਆ ਹਫ਼ਤੇ 'ਚ ਇੱਕ ਦੋ ਵਾਰੀ। ਤੇ ਇਹ ਤੇ ਨਾ ਹੋਊਗਾ ਕਿ ਘਰ 'ਚ ਹੀ ਆ, ਕਿਤੇ ਬੰਦਾ ਕਹਿ ਦੇਣਾ ਕਿ ਵਾਂਢੇ ਆਏ ਆ।
ਜੇ ਉਹ ਕਮਰਾ ਵਾ, ਉਹ ਚ ਤੂੜੀ ਤੰਦ ਬੜਾ ਖਿਲਰਿਆ, ਭਾਵੇਂ ਸੱਪ ਵੀ ਆਉਂਦੇ ਹੋਣ।
ਉਹ ਨਹੀਂ ਨਹੀਂ, ਸਾਫ ਸੁਥਰਾ ਥਾਂ ਵਾ, ਆਵੇ ਬਲਬ ਤਿੰਨ ਚਾਰ ਲੱਗੇ ਆ ਇੱਥੇ, ਕੋਈ ਗੱਲ ਨਹੀਂ ਗੀ। ਥੋੜੇ ਬਹੁਤੇ ਦਿਨ ਰਹਿੰਦੇ ਆ, ਫਿਰ ਵੇਖ ਲਾਂਗੇ। ਜੇ ਉਹਨਾਂ ਨੂੰ ਸਾਡਾ ਸੁਭਾਅ ਚੰਗਾ ਲੱਗਾ ਨਾ, ਹੋ ਸਕਦਾ ਸਾਨੂੰ ਕੋਠੀ 'ਚ ਥਾਂ ਦੇ ਦੇਣ ਕਿਤੇ ਨਾ ਕਿਤੇ।
ਉਹ ਤੁਹਾਨੂੰ ਲੱਗਦਾ ਵਾ ਉਹ ਸਾਨੂੰ ਕੋਠੀ 'ਚ ਥਾਂ ਦੇਣਗੇ? ਜਿਨ੍ਹਾਂ ਨੇ ਪਹਿਲੀ ਸੁੱਟੇ ਆਇਆਂ ਨੂੰ ਘਲਾਤਾ ਵੀ ਜਾਓ ਉਹ ਕਮਰਾ ਵੇਖ ਲਓ, ਨਾ ਕੋਈ ਇੱਥੇ ਮੰਜਾ ਵਾ ਨਾ ਹੋਰ ਆ, ਥੱਲੇ ਸੌਣਾ ਜੇ।
ਹੁਣ ਤੂੰ ਆ ਜਾਂ ਮੈਂ ਵਾਂ, ਜੀ ਸਾਡੇ ਘਰ ਕਿਤੇ ਓਪਰਾ ਇਨਸਾਨ ਆ ਜੇ ਤੇ ਅਸੀਂ ਉਹਨੂੰ ਆਉਂਦਿਆਂ ਥੋੜੀ ਪਲੰਘ ਤੇ ਬਹਾਲ ਦੇਣਾ ਵਾ। ਜਿੰਨਾ ਚਿਰ ਜਾਣ ਪਛਾਣ ਨਹੀਂ ਹੁੰਦੀ, ਉਹਨਾਂ ਨੇ ਪੁੱਛ ਗਿੱਛ ਕਰਨਗੇ। ਉਹਨਾਂ ਨੇ ਕਿਹਾ ਆਈਡੀ ਪ੍ਰੂਫ ਆਪਣੇ ਦੇ ਦਿਓ, ਉਹ ਪਤਾ ਪੁਤਾ ਕਰ ਲੈਣਗੇ। ਸਾਡਾ ਕਿਹੜਾ ਪਿੰਡ 'ਚ ਕਿਸੇ ਨਾਲ ਵੈਰ ਵਿਰੋਧ ਆ, ਲੋਕਾਂ ਸਾਡੀਆਂ ਸਿਫਤਾਂ ਹੀ ਕਰਨੀਆਂ ਵਾ।
ਆਈਡੀ ਪ੍ਰੂਫ ਨਾ ਲੋਕੀ ਕੰਮ ਵਾਲਿਆਂ ਦੇ ਵੇਂਹਦੇ ਹੁੰਦੇ ਆ। ਉਹ ਅਸੀਂ ਚੰਗੇ ਭਲੇ ਜੱਟ ਜ਼ਿਮੀਂਦਾਰ, ਐਦਾਂ ਹੀ ਸਾਨੂੰ ਘਰੋਂ ਕੱਢ ਦਿੱਤਾ, ਸਾਡੀ ਤੇ ਕੋਈ ਭੁਗਤ ਹੀ ਨਹੀਂ ਰਹਿ ਗਈ।
ਉਹ ਚੱਲ ਸਮਝ ਲੈ ਕਿ ਅਸੀਂ ਬਾਹਰ ਹੀ ਆਏ, ਬਾਹਰ ਵੀ ਇਹੋ ਕੁਝ ਕਰੀਦਾ ਵਾ। ਤੇ ਸਮਝ ਲੈ ਕਿ ਹੁਣ 2 ਮਹੀਨੇ ਘਰੋਂ ਬਾਹਰ ਵਾਂ ਤੇ ਬਾਹਰਲੇ ਦੇਸ਼ ਹੀ ਆਏ ਆ। ਕੋਈ ਗੱਲ ਨਹੀਂ, ਤੂੰ ਮਨ ਨਾ ਹੌਲਾ ਕਰ, ਆਪਾਂ ਨੂੰ ਕਹਿੰਦੇ ਕਿ ਸਾਨੂੰ ਪਸੰਦ ਆ ਸਾਰਾ ਕੁਝ ਹੀ।
ਪੂਨਮ, ਤੂੰ ਕਿਉਂ ਉਹਨਾਂ ਦਾ ਫਿਕਰ ਕਰਨ ਡਈ ਆ? ਪੁੱਤ, ਉਹ ਇੰਨੀ ਜੋਗੇ ਨਹੀਂ ਹੈਗੇ, ਕੋਲ ਤਾਂ ਉਹਨਾਂ ਦੀ ਦੁੱਕੀ ਨਹੀਂ ਗੀ, ਕਾਹਦੇ ਨਾਲ ਉਹਨਾਂ ਨੇ ਕੋਰਟ ਕਚਹਿਰੀਆਂ 'ਚ ਚੱਲ ਜਾਣਾ ਵਾ? ਨਾਲੇ ਨਾ ਵੇਖ, ਉਹ ਆਪਣੀ ਭੂਆ ਕੋਲ ਜਾ ਸਕਦੇ ਆ ਜਾਂ ਆਪਣੇ ਸਹੁਰੇ ਜਾ ਸਕਦੇ ਆ, ਤੇ ਸਹੁਰੇ ਇੰਨੇ ਮਾਦੇ ਦੇ ਮਾਲਕ ਹੈ ਨਹੀਂ ਗੇ, ਤੇ ਭੂਆ ਵਾ, ਭੂਆ ਨੇ ਉਹ ਨਹੀਂ ਇਹਨਾਂ ਨੂੰ ਖਲੋਣ ਦੇਣਾ ਹੈਗਾ। ਤੇ ਤੂੰ ਟੈਨਸ਼ਨ ਨਾ ਲੈ, ਉਹ ਕਿਤੇ ਨਹੀਂ ਜਾਂਦੇ। ਉਹ ਤੇ ਮੇਰੇ ਪੁੱਛੇ ਤੋਂ ਬਗੈਰ ਭਾਵੇਂ ਜਿੱਦਾਂ ਮਰਜ਼ੀ ਸੀ ਨਾ, ਉਹ ਤਾਂ ਉੱਥੋਂ ਤੱਕ ਨਹੀਂ ਕਦੀ ਗਏ। ਇਹ ਗੱਲ, ਇਹ ਤੇ ਮੈਨੂੰ ਭਰੋਸਾ ਨਾ ਉਹਨਾਂ ਦੇ ਉੱਤੇ ਵੀ ਉਹ ਨਹੀਂ ਕਿਸੇ ਨੂੰ ਪੁੱਛੇ ਤੋਂ ਬਗੈਰ ਤਾਂ ਕੋਈ ਕੰਮ ਵੀ ਨਹੀਂ ਕਰਦੇ ਹੈਗੇ। ਤੇ ਤੂੰ ਟੈਨਸ਼ਨ ਨਾ ਲੈ, ਪੈਲੀ ਤੁਹਾਡੀ ਹੈ, ਤੁਹਾਡੇ ਨਾਂ ਹੀ ਰਹਿਣੀ ਆ।
ਮੰਮੀ, ਪੁੱਛੇ ਬਗੈਰ ਤੇ ਅਸੀਂ ਵੀ ਨੀ ਤੁਹਾਡੇ ਤੋਂ ਕੋਈ ਕੰਮ ਕਰਦੇ। ਬਸ ਤੁਸੀਂ ਉਹਨਾਂ ਦੀ ਸਿਫਤ ਥੋੜੀ ਘੱਟ ਕਰਿਆ ਕਰੋ, ਆਪਣੇ ਨੂੰਹ ਪੁੱਤ ਦੀ ਸਾਈਡ ਲਿਆ ਕਰੋ, ਚੰਗਾ?
ਲੈ ਦੱਸ, ਤੁਹਾਡੀ ਸਾਈਡ ਲੈਣ ਡਈ ਆ? ਹੁਣ ਮੈਂ ਤੈਨੂੰ ਸੱਚੀ ਗੱਲ ਕਰਨ ਡਈ ਆ ਵੀ ਉਹਨਾਂ ਨਹੀਂ ਕਦੀ ਪੁੱਛੇ ਤੋਂ ਬਗੈਰ ਤੇ ਕਦੀ ਆਨਾ ਨਹੀਂ ਖਰਚਿਆ। ਆ ਪੈਲੀ ਬੰਨੇ ਦੇ ਪੈਸੇ ਹੁੰਦੇ ਸੀ, ਐ ਮੇਰੇ ਹੱਥ ਤੇ ਲਿਆ ਕੇ ਰੱਖਣੇ, ਜੇ ਕਿਤੇ ਜਿੱਥੇ ਖਰਚਣੇ ਉਹਨਾਂ ਨੇ ਉੱਥੇ ਦੱਸਣਾ ਵੀ ਆਹ ਖਰਚਿਆ ਵਾ। ਮੈਂ ਤੇ ਇਹ ਗੱਲ ਕਰਨ ਡਈ ਆ, ਹੋਰ ਮੈਂ ਥੋੜੀ ਉਹਨਾਂ ਵੱਲ ਦੀ ਸਾਈਡ ਲੈਣ ਡਈ ਆ।
ਮੈਂ ਵੀ ਤਾਂ ਤੁਹਾਨੂੰ ਦਿੰਨੀ ਆ, ਜਿਹੜੀ ਮਹੀਨੇ ਪਿੱਛੋਂ ਮੇਰੀ ਤਨਖਾਹ ਆਉਂਦੀ ਆ, ਸਾਰੀ ਲਿਆ ਕੇ ਤੁਹਾਨੂੰ ਫੜਾਉਣੀ ਆ।
ਓਹੋ, ਫੜਾਉਣੀ ਤੇ ਤੂੰ ਹੈਗੀ ਆ, ਓਦਾਂ ਜਿਹੜੀ ਤੂੰ ਡਰ ਦੀ ਗੱਲ ਕਰਨ ਡਈ ਆ ਵੀ ਉਹਨਾਂ ਨੇ ਕੋਰਟਾਂ ਕਚਹਿਰੀਆਂ 'ਚ ਚਲ ਜਾਣਾ ਵਾ, ਕਿਤੇ ਨਹੀਂ ਉਹਨਾਂ ਨੇ ਜਾਣਾ। ਉਹ ਇੰਨੀ ਜੋਗੇ ਨਹੀਂ ਹੈਗੇ, ਮੈਨੂੰ ਪਤਾ ਵਾ। ਜੇ ਇੰਨੀ ਜੋਗੇ ਹੁੰਦੇ, ਚੁੱਕ ਕੇ ਬੋਰੀ ਬਿਸਤਰਾ ਉਸੇ ਵੇਲੇ ਬਾਹਰ ਚਲ ਜਾਂਦੇ ਭਲਾ। ਐਡੀ ਤੇ ਨਹੀਂ ਗੱਲ ਉਹਨਾਂ ਨੇ ਉਨੀ ਇੱਕੀ ਕਰਨੀ ਨਾ ਕੀਤੀ ਤੇਰੇ ਸਾਹਮਣੇ, ਚੁੱਪ ਕਰਕੇ ਉੱਗੂ ਨਹੀਂ ਸੁੱਗੂ ਨਹੀਂ, ਵਿਚਾਰਿਆਂ ਨੇ ਕੱਪੜੇ ਪਾਏ ਤੇ ਚਲ ਗਏ ਆ।
ਪਰ ਮੰਮੀ, ਕੋਰਟ ਕਚਹਿਰੀਆਂ ਤੁਸੀਂ ਨਹੀਂ ਸਮਝਦੇ। ਆ ਜਿਹੜੇ ਕੇਸ ਲੱਗ ਹੀ ਜਾਂਦੇ ਆ, ਮਾਂ ਪਿਓ ਦੀ ਜਾਇਦਾਦ ਤੇ ਬੱਚੇ ਦਾ ਪੂਰਾ ਹੱਕ ਹੁੰਦਾ ਵਾ। ਅਸੀਂ ਉਹਨਾਂ ਨੂੰ ਘਰੋਂ ਬਾਹਰ ਕੱਢਤਾ ਵਾ, ਕੋਈ ਨਾ ਕੋਈ ਸਲਾਹ ਦੇਣ ਵਾਲੇ ਬਥੇਰਾ ਟੱਕਰ ਜਾਂਦੇ ਆ, ਅਗਲਿਆਂ ਨੇ ਕੇਸ ਲਾਤਾ ਤੇ ਫੇਰ ਮੈਂ ਤਾਂ ਕਹਿੰਨੀ ਆ ਉਹਨਾਂ ਦੇ ਜਿੰਨਾ ਚਿਰ ਉਹਨਾਂ ਨੇ ਕੇਸ ਲਾਉਣਾ ਵਾ, ਉਹ ਤੋਂ ਪਹਿਲਾਂ ਪੈਲੀ ਸਾਡੇ ਨਾਂ ਚੜ ਜੂਗੀ, ਫਿਰ ਉਹ ਕੁਝ ਨਹੀਂ ਕਰ ਸਕਦੇ।
ਨੀ ਬਹੁਤੀਏ ਸਿਆਣੀਏ, ਸਾਰੀ ਪੈਲੀ ਤੇ ਮੇਰੇ ਨਾਂ ਵਾ। ਜੇ ਮੈਂ ਹਾਮੀ ਭਰੂੰਗੀ ਤੇ ਉਹਦੇ ਨਾਂ ਹੋਊਗੀ, ਐਦਾਂ ਕਿੱਦਾਂ ਹੋ ਜਾਊਗੀ? ਤੂੰ ਤੇ ਜਾਣ ਕੇ ਨਾਲੇ ਆਪਣਾ ਦਿਮਾਗ ਖਰਾਬ ਕਰਨ ਡਈ, ਨਾਲੇ ਮੇਰਾ ਕਰਨ ਡਈ ਆ। ਕਿਤੇ ਨਹੀਂ ਚਲ ਜਾਂਦੀ ਪੈਲੀ, ਪੈਲੀ ਤੁਹਾਨੂੰ ਹੀ ਦੇ ਕੇ ਮਰੂੰਗੀ, ਟੈਨਸ਼ਨ ਨਾ ਲੈ।
ਹੌਸਲਾ ਰੱਖ, ਸਾਰਾ ਕੁਝ ਹੋ ਜਾਣਾ ਕੰਮ। ਤੂੰ ਜਾਣ ਕੇ ਐਵੇਂ ਕਾਹਲੀ ਪਈ ਜਾਣ ਡਈ ਆਂ।
ਪੇਕੇ ਚਲ ਜਾਣਾ, ਪੇਕੇ ਚਲ ਜਾਣਾ, ਪੇਕੇ ਜਾਣ ਨਾਲ ਕੋਈ ਮਸਲਾ ਹੱਲ ਹੋ ਜਾਣਾ ਵਾ? ਸਿਆਣੀ ਬਣ ਕੇ ਰਹਿ। ਤੂੰ ਤਾਂ ਹੁਣੇ ਡਰਾਵੇ ਦੇਣ ਡਈ, ਕੱਲ ਨੂੰ ਫੇਰ ਜ਼ਿਆਦੇ ਦੇਏਂਗੀ।
ਮੰਮੀ, ਮੈਂ ਡਰਾਵੇ ਨਹੀਂ ਦੇਣ ਡਈ, ਆਪਣੇ ਸਾਰਿਆਂ ਦੇ ਭਲੇ ਦੀ ਗੱਲ ਕਰਨ ਡਈ ਆ ਮੈਂ।
ਅੱਛਾ, ਤੇ ਪੇਕੇ ਜਾ ਕੇ ਭਲਾ ਹੋ ਜਾਊਗਾ? ਏਦਾਂ ਦੀ ਗੱਲ ਨਹੀਂ ਕਰੀਦੀ ਹੁੰਦੀ। ਆਪਣੇ ਘਰ ਦਾ ਸੋਚ, ਆਪਣਾ ਘਰ ਸਾਂਭ ਜਿੱਦਾਂ ਵੀ ਹੁੰਦੀ ਆ। ਏਦਾਂ ਨਹੀਂ ਕਾਹਲੇ ਪਈਦਾ ਹੁੰਦਾ ਵੀ ਕੋਈ ਗੱਲ ਘਰ 'ਚ ਹੋਈ ਤੇ ਪੇਕੇ ਚੱਲ ਗਏ, ਪੇਕੇ ਚੱਲ ਗਏ। ਏਦਾਂ ਨਾ ਕਰ, ਸਿਆਣੀ ਬਣ ਕੇ ਰਹਿ ਹੁਣ।
ਹੋਣ ਡਈ ਸਫਾਈ?
ਹਾਂਜੀ ਆਂਟੀ ਜੀ, ਹੁੰਦੀ ਜੇ।
ਆ ਵੀ ਪੁੱਤ ਰੋੜੇ ਜਿਹੇ ਆ ਪਿੱਛੇ ਰਹਿ ਗਏ ਨਿੱਕੇ ਨਿੱਕੇ ਆ ਕੰਕਰਾਂ ਜਿਹੀਆਂ।
ਆਂਟੀ ਜੀ, ਵਿੱਚ ਨਾ ਇਹਦੇ ਰੇਤ ਵਾ ਤੇ ਬਜਰੀ ਖਿੱਲਰੀ ਆ, ਕੋਈ ਨਹੀਂ ਫੇਰ ਇੱਕ ਵਾਰੀ ਮਾਂਜਾ ਮਾਰ ਦਾਂਗੇ। ਆ ਮੋਟਾ ਮੋਟਾ ਕੋਈ ਖਿੱਚਦੀ ਉੱਤੋਂ।
ਆਹੋ, ਘੁੱਟ ਘੁੱਟ ਕੇ ਫੇਰੋ ਨਾ ਬਾਰੀ। ਏਦਾਂ, ਹਾਂ, ਏਦਾਂ। ਚੱਲ ਕੰਮ ਤੇ ਸੋਹਣਾ ਵਾ ਓਦਾਂ। ਨਾ ਉਹ ਤੇ ਸਵੇਰੇ ਸਵਾਤੇ ਇੱਕ ਵਾਰ ਫੇਰ ਧੋ ਦਿਓ।
ਕੋਈ ਨਹੀਂ ਆਂਟੀ, ਧੋ ਦਾਂਗੇ ਫੇਰ ਇੱਕ ਵਾਰੀ। ਇੱਕ ਵਾਰੀ ਮੋਟਾ ਮੋਟਾ ਕੱਢ ਦਿੰਦੇ ਆ ਨਾ।
ਇੱਧਰ ਆ ਵੇਖ ਕਿੰਨਾ ਗਾਰਾ, ਇੱਧਰ ਪਾ ਹੋਰ ਪਾਣੀ।
ਆ ਲਓ, ਆ ਲਓ, ਕਰ ਦਿੰਦੇ ਕੋਈ।
ਬੁੜੀਆਂ ਨੂੰ ਸਗੋਂ ਜ਼ਿਆਦਾ ਸਮਝ ਹੁੰਦੀ ਆ ਕੰਮ ਕਰਨ ਦੀ। ਬਾਊ, ਮਾਰ ਘੁੱਟ ਘੁੱਟ ਕੇ ਬਾਰੀ।
ਆਂਟੀ ਜੀ, ਕਦੇ ਕੀਤਾ ਨਹੀਂ ਨਾ ਇੰਨਾ ਕੰਮ।
ਹਾਂ।
ਮਹਾਰਾਜ ਦੀ ਕਿਰਪਾ ਨਾਲ ਸਭ ਕਾਹੇ ਵਾਲੇ ਹਾਂ, ਜ਼ਮੀਨ ਜਾਇਦਾਦ ਹੈਗਾ ਸੀ।
ਅੱਛਾ, ਅੱਛਾ।
ਇਹ ਆ ਕਿ ਹਾਂਜੀ, ਇਹ ਆ ਕਿ ਹੁਣ ਵਕਤ ਦੇ ਮਾਰੇ ਆ ਜੀ।
ਤੂੰ ਦੱਸਿਆ ਸੀਗਾ। ਚੱਲ ਕੋਈ ਨਹੀਂ, ਇਹ ਵੀ ਇੱਕ ਹਿਸਾਬ ਦਾ ਨਾਲੇ ਪੁੰਨ ਤੇ ਨਾਲੇ ਫਲੀਆਂ, ਸੇਵਾ ਹੀ ਆ।
ਹਾਂਜੀ, ਹਾਂਜੀ।
ਹੁਣ ਜਿੱਦਾਂ ਅਸੀਂ ਗੁਰਦੁਆਰੇ ਜਾਂਦੇ ਆਂ, ਬਾਬੇ ਦੇ ਘਰ ਸੇਵਾ ਕਰਦੇ ਆਂ, ਸੇਵਾ ਸਫਾਈਆਂ ਕਰਦੇ ਆਂ।
ਹਾਂਜੀ।
ਪਹਿਲਾਂ ਆਪਣਾ ਘਰ ਸਾਫ਼ ਹੋਊਗਾ ਤੇ ਫੇਰ ਹੀ ਆਪਾਂ ਬਾਹਰ ਕਰ ਸਕਦੇ ਆਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ ਜੀ।
ਨਹੀਂ ਤੇ ਲੋਕੀ ਕਹਿ ਦਿੰਦੇ ਘਰ ਗੰਦ ਪਿਆ ਵਾ ਤੇ ਬਾਹਰ ਸਫਾਈਆਂ ਕਰਦੇ।
ਆ ਤੂੰ ਮਾਰ ਪਾਣੀ, ਮੈਂ ਮਾਰਦਾ ਮਾਂਜਾ। ਥੱਕ ਗਈ ਹੋਣੀ ਤੂੰ ਵੀ ਕੇ।
ਆਹੋ, ਚੱਲ ਹੈਲਪ ਕਰਨੀ ਚਾਹੀਦੀ ਆ ਕਿ ਇੱਕ ਦੂਜੇ ਦੀ।
ਹਾਂਜੀ ਹਾਂਜੀ।
ਆਂਟੀ ਜੀ, ਹੁਣ ਇੱਕਦਮ ਤੇ ਹੋਣਾ ਨਹੀਂ, ਹੌਲੀ ਹੌਲੀ ਹੋਣਾ ਵਾ।
ਆਹੋ ਚੱਲ।
ਨਾਲੇ ਤੇ ਮੈਨੂੰ ਲੱਗਦਾ ਕਦੇ ਮਾਂਜਾ ਮਾਰਿਆ ਹੀ ਨਹੀਂ ਆ, ਜ਼ਿਆਦਾ ਹੀ ਹੋਇਆ ਜੰਮਿਆ ਗਾਰਾ ਜਿਹਾ।
ਨਹੀਂ, ਮਾਂਜਾ ਤੇ ਮਾਰਦੇ ਆ ਬਥੇਰਾ, ਮਾਂਜੇ ਵੱਲੋਂ ਨਹੀਂ ਕੋਈ ਗੱਲ ਵੀ। ਚੱਲ ਕੋਈ ਨੀ, ਤੁਸੀਂ ਆਪਣੇ ਹਿਸਾਬ ਨਾਲ ਕਰ ਲਓ ਸਫਾਈ, ਹੈਂ।
ਕੋਈ ਗੱਲ ਨੀ, ਫੇਰ ਮਾਰ ਦਾਂਗੇ ਸਵੇਰੇ, ਹੁਣ ਇੱਕੋ ਵਾਰ ਤੇ ਹੋਣਾ ਨਹੀਂਗਾ।
ਸਵੇਰੇ ਇੱਕ ਵਾਰ ਫੇਰ ਫੇਰ ਦਿਓ ਭਾਜੀ, ਚੰਗਾ, ਪਾਣੀ ਡੋਲ ਕੇ। ਆ ਜਾਓ ਫਿਰ, ਮੈਂ ਚਾਹ ਬਣਾਉਣੀ ਆ, ਚੰਗਾ।
ਠੀਕ ਆ ਜੀ।
ਚਾਹ ਪੀ ਲਓ ਆਣ ਕੇ।
ਇਹ ਕਿੱਡੀ ਸੋਹਲੀ ਭੈਣ ਈ ਆ, ਝੱਟ ਹੀ ਕਿੰਨਾ ਕੰਮ ਕਰਤਾ। ਤੇ ਮੈਂ ਇੰਨੇ ਕੁ ਕੰਮ ਨੂੰ ਨਾ ਇੱਚ ਮਿੱਚ ਹੀ ਕਰਦੀ ਰਹਿੰਦੀ ਹੁੰਦੀ। ਨਾਲੇ ਮੰਮੀ ਕਿਹੜਾ ਮੈਨੂੰ ਕਰਨ ਦਿੰਦੀ ਹੁੰਦੀ ਆ, ਨੁਕਸ ਬਿੱਲੀਆਂ ਕੱਢੀ ਜਾਂਦੀ। ਹੁਣ ਉਹਨਾਂ ਨੂੰ ਵੀ ਕਹੀ ਜਾਂਦੀ, ਮੈਨੂੰ ਨੀ ਲੱਗਦਾ ਟਿਕਣਾ ਹੁਣ।
ਤੂੰ ਡੱਬਿਆਂ ਨੂੰ ਪੁੱਤ ਹੱਥ ਲਾਉਣ ਡਈ, ਧੋਤੇ ਡੱਬੇ ਆ ਨਾ, ਹੁਣ ਪਰ ਰੱਖ ਇਹਨਾਂ ਨੂੰ ਅੰਦਰ ਰੱਖੋ।
ਇਹਨਾਂ ਨੂੰ ਮੰਮੀ ਇਕੱਠੇ ਕਰਕੇ ਰੱਖ ਦੇਣਾ ਵਾ, ਇੰਨਾ ਨੀ ਖਲਾਰਾ। ਨਾਲੇ ਹੁਣ ਨਾ ਸਰਫ ਲਿਆ ਕਰੋ ਆ ਡੱਬਿਆਂ ਵਾਲਾ।
ਆਹੋ, ਉਹ ਤਾਂ ਹੈ ਹੀ ਆ, ਡੱਬੇ ਬਥੇਰੇ ਹੋ ਗਏ ਆ।
ਮੰਮੀ, ਇੱਕ ਗੱਲ ਦਾ ਗੁੱਸਾ ਨਾ ਕਰਿਓ ਤੇ ਉੱਚੀ ਨਾ ਬੋਲਿਓ ਹੁਣ। ਨਹੀਂ ਤੇ ਇਹਨੂੰ ਜਿੰਨੀ ਨੋਕਾ ਟੋਕੀ ਕਰਨ ਡਈ ਆ ਤੇ ਉਹ ਟਿਕ ਜਾਣਗੇ ਤੁਹਾਡੇ ਹਿਸਾਬ ਨਾਲ?
ਹਾਏ ਹਾਏ, ਤੈਨੂੰ ਉਹਨਾਂ ਨੂੰ ਤੇ ਮਨਪ੍ਰੀਤ ਮਾਸਾ ਗੁੱਸਾ ਨਹੀਂ ਲੱਗਾ ਤੇ ਤੈਨੂੰ ਜ਼ਿਆਦਾ ਲੱਗ ਗਿਆ ਉਹਨਾਂ ਨਾਲੋਂ ਵੀ।
ਮੰਮੀ, ਜਿੱਦਣ ਮਿਸਤਰੀ ਨੇ ਉਹ ਲਾਈਆਂ ਸੀ ਨਾ ਟਾਈਲਾਂ, ਉਹਨੇ ਉਦਣ ਹੀ ਕਿਹਾ ਸੀਗਾ ਵੀ ਇਹਦੇ ਤੇ ਜਿਹੜੀ ਸਫਾਈ ਫਰਸ਼ ਵਰਗੀ ਤੇ ਟਾਈਲਾਂ ਵਰਗੀ ਨਾ ਭਾਲਿਓ, ਇਹ ਇੰਟਰਲੋਕ ਆ, ਇਹਨਾਂ ਥੱਲੇ ਰੇਤਾ ਪਈ ਆ, ਜਿੰਨਾ ਤੁਸੀਂ ਧੋਓਗੇ ਇਹਨਾਂ ਨੇ ਉੱਪਰ ਉੱਭਰ ਕੇ ਉੱਤੇ ਆਉਣਾ ਵਾ।
ਭੈਣਾ,
ਤਾਂ ਹੀ ਤੇ ਕੋਈ ਕੰਮ ਵਾਲੀ ਟਿਕਦੀ ਨਹੀਂ। ਤੁਸੀਂ ਮੈਨੂੰ ਲੱਗਦਾ ਇਹਨਾਂ ਨੂੰ ਭਜਾ ਦੇਣਾ ਈ।
ਉਹ ਭਜਾਉਣਾ ਨੀ ਗਾ, ਗੀਟੇ ਜੇ ਪਿੱਛੇ ਬੰਨੇ ਰਹਿਣ ਡਏ ਸੀਗੇ ਤੇ ਮੈਂ ਕਿਹਾ ਇਹਨਾਂ ਤੇ ਬੁਹਾਰੀ ਮਾਰ ਕੇ ਗਾਂਹ ਕਰਦੇ ਸਾਫ਼, ਤੇ ਉਹ ਸਗੋਂ ਉਸੇ ਵੇਲੇ ਵਿਚਾਰੀ ਡਹਿ ਪਈ।
ਇਹਦੇ ਤੇ ਇੱਕ ਦਿਨ ਜਦੋਂ ਧੋ ਲਿਆ ਨਾ ਆਪਾਂ, ਤੇ ਅਗਲੇ ਦਿਨ ਜਦੋਂ ਝਾੜੂ ਲੱਗਣਾ ਫੇਰ ਥੋੜਾ ਜਿਹਾ ਸਾਫ਼ ਹੋਣਾ ਵਾ।
ਉਹ ਮੈਂ ਕਹਿ ਤਾ ਵਾ। ਹਾਂ। ਮੈਂ ਕਿਹਾ ਵੀ ਹਾਂ, ਹੁਣ ਜਿੱਦਾਂ ਦਾ ਹੁੰਦਾ ਚੱਲ ਠੀਕ ਆ, ਕਰ ਲਓ। ਉਹਨੇ ਵੀ ਕਿਹਾ ਮੈਨੂੰ, ਆਂਦੀ ਵੀ ਏਦਾਂ ਕਰਕੇ ਮਸਾਂ ਹੀ ਸਾਫ਼ ਹੋਣ ਡਿਆ ਵਾ, ਤੇ ਮੈਂ ਕਿਹਾ ਸਵੇਰੇ ਸਵਾਤੇ ਫੇਰ ਕਰ ਦਿਓ, ਆਂਦੇ ਕਰ ਦਾਂਗੇ। ਉਹ ਤੇ ਜਵਾਨ ਜਹਾਨ ਹੈਗੇ, ਉਹਨਾਂ ਨੂੰ ਤੇ ਪਰਵਾਹ ਹੀ ਕੋਈ ਨਹੀਂ।
ਉਹਨਾਂ ਨੇ ਆਉਂਦੇ ਹੀ ਤੁਹਾਡੇ ਨਾਲ ਲੜਨ ਡੈ ਪੈਣਾ ਵਾ, ਆਪਣੇ ਮਨ ਦੇ ਵਿੱਚ ਕੀ ਸੋਚਦੇ ਹੋਣਗੇ। ਨਾਲੇ ਤੁਹਾਨੂੰ ਵਿਚਾਰੀ ਆ ਡੱਬੇ ਧੋਂਦੀ ਧੋਂਦੀ ਦੱਸਣ ਤੇ ਡਈ ਆ ਵੀ ਕੀ ਕੁਛ ਕੀਤਾ। ਜੇ ਉਹਦੀ ਮਤਰੇਈ ਮਾਂ ਨਹੀਂ ਬਣੀ ਉਹਨਾਂ ਦੀ, ਤੇ ਤੁਸੀਂ ਵੀ ਫਿਰ ਉਹਨਾਂ ਕੋਲ ਲਾਬੀ ਕੱਢਣ ਡੈ ਪਏ ਜੇ ਉਹਨਾਂ ਦੀ ਕਹਾਣੀ ਸੁਣ ਕੇ।
ਪੁੱਤ, ਅਸੀਂ ਉਹਨਾਂ ਕੋਲ ਕੁਛ ਲੈਣਾ ਵਾ ਦੱਸ? ਆਹ ਹੁਣ ਇੱਕ ਦੋ ਦਿਨ ਹੀ ਕੰਮ ਹੁੰਦਾ ਵਾ ਏਦਾਂ ਦਾ, ਜਿਹੜਾ ਜ਼ਿਆਦਾ ਹੁੰਦਾ ਵਾ। ਮੁੜ ਕੇ ਤੇ ਨਾਰਮਲ ਹੀ ਕੰਮ ਆ, ਝਾੜੂ ਲਾ ਲਿਆ ਤੇ ਪੋਚਾ ਲਾ ਲਿਆ, ਫੇਰ ਕੋਈ ਏਡਾ ਖਾਸ ਕੰਮ ਨਹੀਂ। ਕਿਹੜੇ ਸਾਡੇ ਇੰਨੇ ਕੱਪੜੇ ਹੋਣੇ ਧੋਣ ਵਾਲੇ?
ਆਉਂਦਿਆਂ ਹੀ ਤੇ ਕਰਾ ਲਿਆ ਉਹਦੇ ਕੋਲ ਮੋਟਾ ਕੰਮ, ਬਾਹਰ ਤੱਕ ਤੁਸੀਂ ਪਾਣੀ ਉਹਨਾਂ ਕੋਲ ਫਰਾਉਣ ਡਏ ਜੇ।
ਮੇਰੀ ਸੁਣ ਗੱਲ।
ਕੋਈ ਨਹੀਂ ਮੰਮੀ, ਸੁਣਦੇ ਆ।
ਸੁਣਨ ਦੀ ਗੱਲ ਨਹੀਂ ਆ, ਮੈਂ ਤਾਂ ਸਗੋਂ ਕਹਿਣ ਲੱਗੀ ਸੀ ਤੈਨੂੰ ਆਣ ਕੇ ਅੰਦਰ ਵੀ ਉਹਨਾਂ ਨੂੰ ਕਹਿ ਵੀ ਇੰਨਾ ਕਰਕੇ ਤੇ ਸਵੇਰੇ ਸਵਾਤੇ ਸਾਰਾ ਅੰਦਰ ਬਾਹਰ ਧੋ ਦੋ।
ਰਹਿਣ ਵੀ ਦੋ, ਕੋਈ ਗੱਲ ਨਹੀਂ, ਪੋਚੇ ਲੱਗਦੇ ਜਾਣ ਇੰਨੇ ਹੀ ਬੜੇ ਆ, ਤੁਸੀਂ ਉਹਦੇ ਤੇ ਵੀ ਹੱਥ ਧੋਣਾ ਜੇ।
ਤੇ ਹੁਣ ਆਪ ਚੁੱਕਣੇ ਆ ਕਿ ਉਹਨਾਂ ਨੇ ਚੁੱਕ ਕੇ ਰੱਖਣੇ ਅੰਦਰ?
ਚੁੱਕ ਲੈਨੇ ਆ, ਹਜੇ ਸਿੱਲੇ ਆ, 10 ਮਿੰਟ ਫਿਰ ਲੈਣ ਦੋ ਹਵਾ।
ਮੰਜੇ ਚੁੱਕ ਕੇ ਉਹਨਾਂ ਨੂੰ ਕਹਿਣਾ, ਦੋਵੇਂ ਜਾਣੇ ਚੁੱਕ ਕੇ ਮੰਜੇ ਉੱਥੇ ਲੈ ਆਉਣਗੇ।
ਆਹੋ।
ਤੂੰ ਏਦਾਂ ਨਾ ਬੋਲਿਆ ਕਰ, ਕੰਮ ਕਰਨਗੇ ਤੇ ਫੇਰ ਹੀ ਆ ਗੱਲ। ਹੁਣ ਉਹਨਾਂ ਦੇ ਮੂੰਹ ਵੇਖਣ ਥੋੜਾ ਰੱਖਣਾ ਸੀ।
ਮੰਮੀ, ਮੈਂ ਤਾਂ ਦੱਸਦਾ ਕਿ ਮੈਨੂੰ ਨਹੀਂ ਲੱਗਦਾ ਵੀ ਉਹ ਕੱਲ ਤੱਕ ਰਹਿਣਗੇ, ਉਹ ਭੱਜੇ ਹੀ ਲੈ।
ਸਾਰਾ ਕੁਛ ਫਰੀ। ਹਾਏ ਹਾਏ, ਬਦ ਜ਼ਬਾਨਾਂ ਨਾ ਮਨਪ੍ਰੀਤ ਬੋਲ, ਪੜ੍ਹੀ ਲਿਖੀ ਆ, ਨੌਕਰੀ ਪੇਸ਼ੇ ਵਾਲੀ ਆ, ਤੂੰ ਦੱਸ ਏਦਾਂ ਦੀਆਂ ਗੱਲਾਂ ਕਰੀ ਜਾਨੀ ਆ।
ਆਹ ਜਿਹੜੀਆਂ ਏਦਾਂ ਦੀਆਂ ਟੁੱਟੀਆਂ ਟੱਟੀਆਂ ਚੀਜ਼ਾਂ ਨਾ, ਇਹ ਸੁੱਟ ਦੇਣੀਆਂ ਹੀ ਹੁਣ।
ਮੇਰੀ ਗੱਲ ਸੁਣ, ਆਪ ਤੇ ਇਹਨਾਂ ਨੇ ਕਦੀ ਮਾਂਜਾ ਮਾਰਿਆ ਨਹੀਂ ਤੇ ਸਾਨੂੰ ਕਿੱਦਾਂ ਕਹਿੰਦੇ ਚੰਡ ਚੰਡ ਕੇ ਮਾਰੇ। ਇਹ ਕਿਹੜਾ ਅੰਦਰਲੇ ਫਰਸ਼ ਵਰਗਾ ਹੋ ਜਾਣਾ? ਇਹ ਤੇ ਇਸ ਤਰ੍ਹਾਂ ਦਾ ਰਹਿਣਾ ਵਾ।
ਤੇ ਹੋਰ Baljit, ਮੈਂ ਤੇ ਅੱਗੇ ਆਖਣ ਡਿਆ ਵਾਂ।
ਹਾਏ।
ਮੇਰੀ ਰੇਤ ਫਸੀ ਪਈ ਤੇ ਤੇਰਾ ਤੇ ਜ਼ੋਰ ਹੋ ਗਿਆ ਵਾ।
ਸੌ ਸਹੀ ਹੋ ਗਈ ਆ ਮੈਂ ਤੇ। ਆਹ ਵੇਖੋ, ਇਹਨਾਂ ਨੇ ਤੇ ਸੀਮਟ ਵੀ ਘੋਲਿਆ ਵਾ। ਹੁਣ ਇਹਨਾਂ ਦਾ ਇਰਾਦਾ ਵੀ ਸਾਰਾ ਘੋਲ ਲੱਥ ਜੇ, ਤੇ ਇਹ ਕਿਸ ਤਰ੍ਹਾਂ ਲੱਥ ਜੂਗਾ ਭਲਾ?
ਚੱਲ ਕੋਈ ਨਹੀਂ, ਹੁਣ ਮਾੜਾ ਮੋਟਾ ਇੱਕ ਵਾਰੀ ਕਰ ਦਿੰਨੇ ਆ।
ਉਹ ਉੱਥੇ ਮਾਰੋ ਮਾਂਜਾ।
ਕੋਈ ਨਹੀਂ, ਮਾਰ ਦਿੰਨੇ ਆ। ਬਲਜੀਤ, ਤੇਰੀ ਮਾਸੀ ਦਾ ਫੋਨ ਆਉਂਦਿਆ ਵਾ।
ਹੈਂ?
ਮਾਸੀ ਤੇਰੀ ਦਾ ਫੋਨ ਆਉਂਦਿਆ।
ਹਾਏ, ਤੇ ਉਹਨਾਂ ਨੇ ਕੀ ਕਹਿਣਾ?
ਮੈਂ ਕਹਿ ਦਿੰਦਾ ਮੈਂ ਬਾਹਰ ਵਾਂ ਕਿਤੇ।
ਹਾਏ, ਉਹਨਾਂ ਨੂੰ ਨਾ ਦੱਸਿਓ ਵੀ ਆਪਾਂ ਕਿਸੇ ਦੇ ਘਰ ਕੰਮ ਕਰਨ ਡਏ ਆ।
ਚੰਗਾ। ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ, ਠੀਕ ਠਾਕ ਜੀ, ਵਧੀਆ। ਹਾਂਜੀ ਹਾਂਜੀ, ਸਭ ਠੀਕ ਜੀ। ਮੈਂ ਮਾਸੀ ਜੀ ਘਰੋਂ ਬਾਹਰ ਵਾਂ। ਹਾਂਜੀ, ਬਲਜੀਤ ਘਰੇ ਆ। ਤੁਹਾਨੂੰ ਕਿਹਨੇ ਦੱਸਤਾ ਜੀ? ਕੀ ਕਰਨਾ ਮਾਸੀ ਜੀ ਫਿਰ ਹੁਣ? ਹਾਂਜੀ, ਪਰ ਮਾਸੀ ਜੀ, ਉਹ ਮਾਂ ਹੀ ਨਹੀਂ ਕੱਖ ਬਣੀ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਮਾਂ ਨੇ ਸਭ ਕੁਝ ਦੇਣਾ, ਪਿਓ ਤੇ ਫਿਰ ਨਿੱਕੇ ਹੁੰਦੇ ਪੂਰਾ ਹੋ ਗਿਆ। ਮਾਸੀ ਜੀ, ਮੈਂ ਤੁਹਾਡੀ ਗੱਲ ਸਮਝਦਾ ਵਾਂ ਕਿ ਸਾਰਾ ਕੁਝ ਅਸੀਂ ਬਣਾਇਆ, ਪਰ ਹੁਣ ਮਾਲਕ ਹੋਰ ਬਣ ਗਏ ਆ ਨਾ। ਨਹੀਂ ਮਾਸੀ ਜੀ, ਉਹਨਾਂ ਘਰ ਨਹੀਂ ਵੜਨ ਦੇਣਾ ਸਾਨੂੰ। ਠੀਕ ਆ, ਚਲੋ ਠੀਕ ਆ ਫਿਰ ਮਾਸੀ ਜੀ, ਚੰਗਾ ਜੀ। ਮਾਸੀ ਉਹਨਾਂ ਨੂੰ ਪਤਾ ਲੱਗ ਗਿਆ ਵਾ।
ਹੈਂ?
ਪਤਾ ਨਹੀਂ ਕਿਹਨੇ ਦੱਸਤਾ ਉਹਨਾਂ ਨੂੰ। ਤੇ ਮਾਸੀ ਕਹਿੰਦੀ ਤੁਸੀਂ ਘਰ ਚਲੋ, ਅਸੀਂ ਕੋਈ ਨਹੀਂ ਮਸਲਾ ਹੱਲ ਕਰਾਂਗੇ ਆਣ ਕੇ ਤੁਹਾਡਾ, ਆਂਦੀ ਘਰ ਵਾ।
ਕਿਹੜੇ ਹਿਸਾਬ ਨਾਲ ਚੱਲ ਜੀਏ ਘਰ?
ਉਹ ਆਂਦੇ ਤੁਹਾਨੂੰ ਕੋਈ ਲੋੜ ਨਹੀਂ ਘਰੋਂ ਬਾਹਰ ਨਿਕਲਣ ਦੀ।
ਉਹਨਾਂ ਨੇ ਤੁਹਾਡਾ ਸਮਾਨ ਐ ਸੁੱਟਿਆ ਵਾ ਜਿੱਦਾਂ ਹੀ ਘਰ ਦੇ ਮਾਲਕ ਨਹੀਂ ਆ।
ਉਹ ਆਂਦੇ ਕਿ ਜੋ ਮਰਜ਼ੀ ਉਹ ਕਹਿਣ, ਤੁਸੀਂ ਘਰੋਂ ਨਹੀਂ ਨਿਕਲਣਾ ਬਸ। ਆਂਦੀ ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ।
ਠੀਕ ਆ, ਫਿਰ ਇਹਨਾਂ ਨੂੰ ਦੱਸਣਾ ਪੈਣਾ ਵਾ।
ਆਓ ਚੱਲ ਫਿਰ ਆਂਟੀ ਨੂੰ ਦੱਸ ਦਿੰਨੇ ਆ ਕਿ ਆਂਟੀ ਅਸੀਂ ਚੱਲੇ ਆ, ਇਹ ਨਾ ਮੁੜ ਕੇ ਆਖਣ ਸਾਡਾ ਕੋਈ ਸਮਾਨ ਚੁੱਕ ਕੇ ਲੈ ਕੇ। ਦੱਸ ਦਿੰਦੇ ਉਹਨਾਂ ਨੂੰ ਚੰਗੀ ਤਰ੍ਹਾਂ।
ਆਂਟੀ ਉਹਨਾਂ ਨੇ ਕਹਿਣਾ ਵਾ ਜਾਣ ਕੇ ਖਰੇ ਪਖੰਡ ਕਰਦੇ ਆ, ਇਹ ਸਭ ਕਾਹੇ ਵਾਲੇ ਹੋਣੇ ਆ ਤੇ ਜਾਣ ਕੇ ਤੁਰੇ ਫਿਰਦੇ ਆ।
ਉਹ ਨਹੀਂ ਨਹੀਂ, ਕੋਈ ਨਹੀਂ, ਆਂਟੀ ਦਾ ਸੁਭਾਅ ਤੇ ਚੰਗਾ ਹੀ ਲੱਗਦਾ, ਚੱਲ ਆ ਕਰ ਲੈਂਦੇ ਗੱਲ, ਕੀ ਕਹਿੰਦੇ ਆ।
ਪਤਾ ਕੀ ਹੁੰਦਾ, ਕਈ ਵਾਰੀ ਨਾ ਸਮਝ ਲੈਂਦੇ ਲੋਕ ਵੀ ਭੇਤ ਨਾ ਲੈਣ ਆਏ ਹੋਣ, ਤੇ ਆਮ ਦੁਨੀਆ 'ਚ ਹੁਣ ਵੀ ਇਦਾਂ ਹੀ ਡਿਆ ਵਾ।
ਤੇ ਬਲਜੀਤ, ਅਸੀਂ ਕਿਹੜਾ ਉਹਨਾਂ ਦੇ ਅੰਦਰ ਵੜ ਕੇ ਵੇਖਿਆ ਕੀ ਆ ਤੇ ਕੀ ਨਹੀਂ ਆ, ਗੇਟੋਂ ਬਾਹਰ ਬਾਹਰ ਹੀ ਆਪਾਂ ਹੈਗੇ ਆ।
ਚਲੋ।
ਚੱਲ ਚੱਲੀਏ, ਦੱਸ ਦਿੰਨੇ ਉਹਨਾਂ ਨੂੰ।
ਉਦਾਂ ਤੇ ਚੰਗਾ ਹੀ ਆ, ਸੋਹਣਾ ਕਰ ਦਿੱਤਾ ਕੰਮ। ਭਲਕੇ ਹੁਣ ਸਾਰਾ ਆ ਖਲਾਰਾ ਚੁਕਾ ਕੇ ਨਾ, ਜਿੰਨਾ ਵੀ ਹੈਗਾ ਵਾ, ਅੰਦਰ ਬਾਹਰ ਪੋਚੇ ਲਵਾ ਕੇ ਤੇ ਵਿਹੜਾ ਧਵਾ ਦੇਣਾ।
ਆਂਟੀ ਜੀ।
ਆ ਜਾਓ।
ਆਂਟੀ ਜੀ, ਕੰਮ ਸਾਰਾ ਹੋ ਗਿਆ ਜੀ।
ਆਹੋ, ਤੇ ਚਾਹ ਪੀਓ, ਬਹੁ ਫਿਰ ਬਹਿ ਜਾਓ। ਚਾਹ ਬਣਾਉਣ ਡਈ ਨਹੁੰ ਰਾਣੀ।
ਆ ਜਾਓ, ਚਾਹ ਪੀ ਲਓ।
ਚਾਹ ਤੇ ਪੀ ਲੈਨੇ ਆਂਟੀ ਜੀ, ਸਾਨੂੰ ਨਾ ਫੋਨ ਆ ਗਿਆ ਵਾ ਮੇਰੇ ਮਾਸੜ ਦਾ।
ਸੁੱਖ ਵਾ?
ਹਾਂਜੀ, ਹੈ ਤੇ ਆਂਟੀ ਜੀ ਸੌਖੀ ਆ।
ਆ ਜਾਓ ਉੱਥੇ ਬਹਿ ਜਾਓ, ਪਹਿਲਾਂ ਚਾਹ ਪੀ ਲਓ ਮੰਮੀ, ਫਿਰ ਗੱਲਾਂ ਕਰ ਲਿਓ।
ਉਹਨਾਂ ਨੂੰ ਕੋਈ ਨਹੀਂ ਭੈਣ ਜੀ, ਇੱਥੇ ਦੱਸ ਦੇਣਾ ਤੁਹਾਨੂੰ ਮੈਂ।
ਅੱਛਾ,
ਉਹ ਉਹਨਾਂ ਨੂੰ ਕਿਹਨੇ ਦੱਸਤਾ ਬਾਹਰੋਂ ਤੁਹਾਨੂੰ ਘਰੋਂ
ਇੱਥੇ
ਬਹਿ ਜਾਓ, ਬਹਿ ਜਾਓ।
ਕੱਢਤਾ ਵਾ ਤੇ ਉਹ ਆਂਦੇ ਆ ਕਿ ਤੁਸੀਂ ਘਰ ਆਓ ਤੇ ਅਸੀਂ ਆਉਂਦੇ ਤੇ ਅਸੀਂ ਤੁਹਾਡਾ ਮਸਲਾ ਹੱਲ ਕਰਾਉਂਦੇ ਆ ਆਣ ਕੇ।
ਅੱਛਾ ਪੁੱਤ, ਝੂਠ ਤਾਂ ਨਹੀਂ ਬੋਲਦੇ?
ਨਹੀਂ ਆਂਟੀ ਜੀ, ਆਹ ਵੇਖੋ, ਝੂਠ ਕਾਹਤੋਂ ਬੋਲਣਾ ਤੁਹਾਨੂੰ, ਆਹ ਵੇਖੋ, ਆਹ ਮਾਸੀ ਜੀ ਲਿਖਿਆ ਨਾ। ਹੁਣੇ ਫੋਨ ਆਇਆ ਜੀ ਉਹਨਾਂ ਦਾ।
ਆਹੋ, ਕੀ ਪਤਾ ਕੋਈ ਹੋਰ ਨਾਲ ਗੱਲ ਕੀਤੀ, ਮੇਰੇ ਹੁੰਦੇ ਤੁਹਾਨੂੰ ਕੋਈ ਫੋਨ ਨਹੀਂ ਆਇਆ, ਮੈਂ ਉੱਥੋਂ ਹੀ ਆਈ ਆ।
ਨਹੀਂ ਆਂਟੀ, ਤੁਹਾਡੇ ਤੋਂ ਬਾਅਦ ਚ ਆਇਆ ਸੀ। ਅਸੀਂ ਤੁਹਾਡੇ ਕੋਲ ਝੂਠ ਕਿਉਂ ਬੋਲਣਾ ਵਾ? ਅਸੀਂ ਤਾਂ ਤੁਹਾਡਾ ਸਗੋਂ ਸ਼ੁਕਰੀਆ ਕਰਦੇ ਆ ਕਿ ਤੁਸੀਂ ਰਹਿਣ ਨੂੰ ਸਾਨੂੰ ਛੱਤ ਦੇ ਦਿੱਤੀ ਸੀ। ਨਹੀਂ ਤੇ ਅੱਜ ਕੱਲ ਇਹੋ ਜਿਹੇ ਸਮੇਂ 'ਚ ਕੌਣ ਕਿਸੇ ਤੇ ਵਿਸ਼ਵਾਸ ਕਰਦਾ ਕੋਈ?
ਭਾਜੀ, ਮੈਨੂੰ ਲੱਗਦਾ ਵਾ ਤੁਸੀਂ ਕੰਮ ਤੋਂ ਡਰਦੇ ਦੌੜ ਚੱਲੇ ਜੇ।
ਨਹੀਂ
ਸਹੀ ਗੱਲ ਵਾ।
ਮੈਂ ਮੰਮੀ ਨੂੰ ਕਿਹਾ ਵੀ ਨਾ ਮੰਮੀ ਇੰਨਾ ਕੰਮ ਦੱਸੋ।
ਨਹੀਂ ਭੈਣ ਜੀ, ਕੰਮ ਦੀ ਨਹੀਂ ਭੈਣ ਜੀ ਗੱਲ ਕੋਈ ਵੀ, ਮਹਾਰਾਜ ਦੀ ਕਿਰਪਾ ਨਾਲ ਘਰ ਕੰਮ ਹੀ ਬਥੇਰਾ ਕਰੀਦਾ ਸੀ। ਪਰ ਉਹ ਮਾਸੀ ਮਾਸੜਾਂ ਨੇ ਕਿ ਤੁਸੀਂ ਘਰ ਜਾਓ, ਤੁਹਾਡਾ ਘਰ ਵਾ, ਜ਼ਮੀਨ ਜਾਇਦਾਦ ਤੁਹਾਡੀ ਆ, ਤੇ ਜੇ ਮੰਨ ਲਓ ਸਾਨੂੰ ਘਰ ਦੇ ਨਾ ਨਾ ਰੱਖਣਗੇ ਆਂਟੀ, ਇਹ ਤੁਹਾਡਾ ਵਾਅਦਾ ਕਰਕੇ ਜਾਂਦੇ ਆ, ਅਸੀਂ ਫੇਰ ਕੱਲ ਨੂੰ ਤੁਹਾਡੇ ਘਰ ਇੱਥੇ ਟਾਈਮ ਨਾਲ ਪਹੁੰਚ ਜਾਂਗੇ।
ਉਹ ਭਰਾਵਾ ਨਹੀਂ, ਤੁਸੀਂ ਕੰਮ ਜਿੰਨਾ ਹੋ ਗਿਆ ਠੀਕ ਆ, ਬਾਕੀ ਰਹਿਣ ਦਿਓ ਤੇ ਜਾਓ ਨਾ। ਤੁਸੀਂ ਆਪਣੀ ਮਾਸੀ ਨੂੰ ਆਖੋ ਵੀ ਅਸੀਂ ਆ ਜਾਂਗੇ, ਕੋਈ ਨਹੀਂ। ਜਦੋਂ ਹੁਣ ਤੁਹਾਨੂੰ ਇੱਕ ਵਾਰ ਅਗਲੇ ਨੇ ਘਰੋਂ ਕੱਢ ਦਿੱਤਾ ਵਾ, ਹੁਣ ਉਹਨਾਂ ਨੂੰ ਤੇ ਮਾੜਾ ਮੋਟਾ ਪਤਾ ਲੱਗੇ ਨਾ।
ਆਂਟੀ ਜੀ, ਅਸੀਂ ਤੁਹਾਡੀ
ਚਲੋ ਕੋਈ ਨਹੀਂ ਆਂਟੀ ਜੀ, ਇੱਕ ਵਾਰੀ ਵੇਖ ਲੈਣੇ ਮਾਸੀ ਮਾਸੜ ਦਾ ਹਿਸਾਬ ਕਿਤਾਬ ਲਾ ਕੇ।
ਨਾਲ ਗੱਲ ਸਮਝਦੇ ਆ, ਪਰ ਤੁਸੀਂ ਵੀ ਸਾਡੀ ਗੱਲ ਸਮਝੋ। ਸਾਡਾ ਰਹਿਣ ਬਸੇਰਾ ਵਾ, ਜੇ ਇੱਕ ਵਾਰੀ ਹੱਥੋਂ ਨਿਕਲ ਗਿਆ ਨਾ, ਮੁੜ ਕੇ ਸਾਨੂੰ ਕਿਸੇ ਨੇ ਵੜਨ ਨਹੀਂ ਦੇਣਾ। ਅਸੀਂ ਤੇ ਤਾਜ਼ਾ ਤਾਜ਼ਾ ਕੰਮ ਵਾ, ਮਾਸੜ ਜੀ ਵੀ ਹਾਮੀ ਭਰਨ ਡਏ ਆ, ਤੇ ਮੁੜ ਕੇ ਜੇ ਸਾਡੀ ਕਿਸੇ ਨੇ ਗੱਲ ਨਾ ਕੀਤੀ, ਮਾਸੜ ਜੀ ਨੇ ਕਹਿ ਦਿੱਤਾ ਵੀ ਸਾਡੇ ਕਹਿਣ ਤੇ ਤੇ ਤੁਸੀਂ ਆਏ ਨਹੀਂ, ਤੇ ਫਿਰ ਕੀ ਕਰਾਂਗੇ? ਕੋਈ ਗੱਲ ਨਹੀਂ, ਜੇ ਸਾਡਾ ਨਹੀਂ ਨਾ ਹੋਊਗਾ ਉੱਥੇ ਟਿਕਾਣਾ, ਤੇ ਸਾਨੂੰ ਤੇ ਇੱਥੇ ਵੀ ਬੜਾ ਵਧੀਆ ਮਿਲਿਆ ਵਾ ਘਰ, ਤੁਸੀਂ ਸਾਨੂੰ ਆਪਣੇ ਆਪਣੇ ਲੱਗਦੇ ਆ।
ਅੱਜ ਤੇ ਅਸੀਂ ਤੁਹਾਨੂੰ ਆਹ ਰੂਮ ਦੇ ਦੇਣਾ ਸੀ ਆਪਣਾ ਇੱਕ, ਤੁਸੀਂ ਜਾਣ ਕੇ ਚੱਲੇ ਜੇ, ਨਾ ਜਾਓ।
ਨਹੀਂ ਆਂਟੀ ਜੀ, ਜੇ ਸਾਡੇ ਮਨ 'ਚ ਕੋਈ ਚੋਰ ਹੁੰਦਾ ਨਾ, ਅਸੀਂ ਚੁੱਪ ਚਪੀਤੇ ਬਾਹਰੇ ਬਾਹਰੇ ਨਿਕਲ ਜਾਣਾ ਸੀ। ਪਰ ਇਹਦੇ ਤੁਹਾਡਾ ਸ਼ੁਕਰੀਆ ਕਰਨਾ ਹੈ ਕਿ ਚਲੋ ਕੋਈ ਨੀ, ਤੁਸੀਂ ਸਾਨੂੰ ਅੱਜ ਦਾ ਦਿਨ ਰੱਖਿਆ ਇੱਥੇ, ਕੋਈ ਗੱਲ ਨਹੀਂ, ਜੇ ਨਾ ਹੋਊਗਾ ਤਾਂ ਤੁਹਾਡੇ ਨਾਲ ਹੀ ਵਾਅਦਾ ਕਰਦੇ ਹਾਂ, ਪੱਕੇ ਕੱਲ ਨੂੰ ਫੇਰ ਆ ਜਾਂਗੇ।
ਨਹੀਂ ਭਾਜੀ, ਉਹ ਨਹੀਂ ਕੋਈ ਗੱਲ ਹੈਗੀ।
ਸਮਝਾ ਮਨਪ੍ਰੀਤ।
ਮੈਂ ਤੇ ਕਹਿੰਨੀ ਆ ਚੰਗਾ ਸਗੋਂ ਤੁਹਾਨੂੰ ਤੁਹਾਡੇ ਘਰਦਿਆਂ ਨੇ ਸੱਦਿਆ ਵਾ, ਨਾਲੇ ਆਪਣੇ ਘਰ ਦੇ ਵਿੱਚੋਂ ਆਪਣਾ ਹਿੱਸਾ ਛੱਡ ਕੇ ਕਾਹਤੋਂ ਦੌੜਨਾ? ਆ ਤੇ ਚੰਗਾ ਹੀ ਆ, ਰਿਸ਼ਤੇਦਾਰ ਪੈ ਕੇ ਤੇ ਤੁਹਾਡਾ ਨਿਬੇੜਾ ਕਰ ਦੇਣਗੇ, ਨਹੀਂ ਤੇ ਕਿਰਾਇਆਂ ਤੇ ਜ਼ਿੰਦਗੀ ਥੋੜਾ ਲੰਘਦੀਆਂ।
ਹਾਂਜੀ ਭੈਣ ਜੀ, ਆਹ ਗੱਲ ਵਾ। ਹਾਂਜੀ ਹਾਂਜੀ।
ਨਾਲੇ ਆਂਟੀ ਜੀ, ਤੁਸੀਂ ਇਹ ਗੱਲ ਆਪਣੇ ਮਨ ਚੋਂ ਕੱਢ ਦਿਓ ਵੀ ਉਸ ਕਮਰੇ 'ਚ ਅਸੀਂ ਰਹਿ ਨਹੀਂ ਸਕਦੇ। ਉਹ ਤਾਂ ਅਸੀਂ ਆਪਣੇ ਰਹਿਣ ਲਾਇਕ ਬਣਾ ਲਿਆ ਵਾ, ਬਸ ਸਾਨੂੰ ਮੰਜਾ ਦੋ।
ਵੇਖਿਓ ਕਿੱਦਾਂ ਇਹ ਸਾਫ ਸਫਾਈ ਕੀਤੀ ਹੈ, ਸਗੋਂ ਆਉਣ ਲੱਗੇ ਕਿ ਮੰਜਾ ਲਿਆ ਕੇ ਰੱਖਦੇ ਆ ਉੱਥੇ।
ਤੇ ਕੋਈ ਗੱਲ ਨਹੀਂ, ਸਾਨੂੰ ਤੁਸੀਂ ਜਾ ਲੈਣ ਦਿਓ।
ਓਦਾਂ ਤੁਸੀਂ ਮਿਲਦੇ ਗਿਲਦੇ ਰਿਹੋ, ਆਉਂਦੇ ਜਾਂਦੇ ਰਿਹੋ, ਚੰਗਾ ਲੱਗਾ ਤੁਹਾਡੇ ਨਾਲ ਰਹਿ ਕੇ।
ਕੋਈ ਨਹੀਂ ਭੈਣ, ਜਦੋਂ ਕਿਤੇ ਅਸੀਂ ਇੱਧਰ ਆਇਆ ਕਰਾਂਗੇ ਤੁਹਾਡੇ ਕੋਲ ਜ਼ਰੂਰ ਹੋ ਕੇ ਜਾਇਆ ਕਰਾਂਗੇ।
ਹਾਂਜੀ।
ਤੇ ਐਡਰੈਸ ਤੁਹਾਡਾ ਸਾਡਾ ਹੈਗਾ ਹੀ ਆ, ਤੇ ਕਿਤੇ ਤੁਸੀਂ ਸਾਡੇ ਸ਼ਹਿਰ ਵਾਲੇ ਹੋ, ਤੁਸੀਂ ਵੀ ਘਰ ਸਾਡੇ ਆਇਓ, ਨਾਲੇ ਵੇਖ ਕੇ ਆਇਓ ਆਂਟੀ ਜੀ, ਸਾਰਾ ਕੁਝ ਸਾਡਾ ਬਣਿਆ ਵਾ, ਮਹਾਰਾਜ ਦੀ
ਹਾਂ, ਕੋਈ ਗੱਲ ਨਹੀਂ ਮਾਰਾਂਗੇ।
ਬਹਿ ਜਾ ਉਰਾਂ, ਉਹ ਬਹਿ ਜਾ, ਬਹਿ ਜਾ।
ਕਿਰਪਾ ਵਾ।
ਓਦਾਂ ਭੈਣ ਜੀ, ਜਿੱਥੇ ਇੱਕ ਰਾਤ ਰਹਿ ਲਈ ਨਾ, ਉੱਥੇ ਹੀ ਘਰ ਬਣ ਜਾਂਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਆ। ਪਰ ਕੋਈ ਗੱਲ ਨਹੀਂ, ਸਾਨੂੰ ਤੁਸੀਂ ਜਾ ਲੈਣ ਦਿਓ, ਅਸੀਂ ਫੇਰ ਆ ਜਾਂਗੇ। ਸਾਨੂੰ ਤੁਹਾਡਾ ਸੁਭਾਅ ਬੜਾ ਹੀ ਚੰਗਾ ਲੱਗਾ ਵਾ।
ਚੱਲ ਅੱਛਾ ਪੁੱਤ।
ਹਾਂਜੀ, ਪੀ ਲਓ ਚਾਹ ਤੁਸੀਂ, ਠੰਡੀ ਹੋ ਜਾਣੀ।
ਆ ਪੀ ਲੈਂਦੇ। ਪੀ ਲਾ ਮਨਪ੍ਰੀਤ, ਤੂੰ ਵੀ ਕੁਰਸੀ ਲੈ ਆ।
ਮੈਂ ਕਹਿੰਦੀ ਉੱਥੇ ਬਹਿ ਜਾਣਾ ਸੀ ਸਗੋਂ।
ਨਹੀਂ ਨਹੀਂ ਭੈਣ, ਠੀਕ ਵਾ ਇੱਥੇ, ਕੋਈ ਗੱਲ ਨਹੀਂ। ਵੇਖ ਬਲਜੀਤ, ਇੱਕ ਦਿਨ ਹੀ ਘਰੋਂ ਗਏ ਆ ਤੇ ਕਿਤੇ ਥਾਂ ਨਹੀਂ ਨਾ ਕੋ ਹੁੰਝਿਆ ਗਿਆ, ਕਿੱਦਾਂ ਪੱਤੇ ਪੱਤੇ ਖਿਲਰੇ ਆ ਇੱਥੇ।
ਚੁੱਪ ਕਰ ਜਾਓ, ਉਹ ਤੇ ਅੱਗੇ ਬਹਾਨੇ ਲੱਭਦੇ ਆ ਲੜਾਈ ਦੇ। ਮੈਂ ਕਹਿੰਨੀ ਆ ਤੁਸੀਂ ਕੋਈ ਗੱਲ ਨਾ ਕਰਿਓ, ਨਹੀਂ ਤੇ ਇੱਥੇ ਹੁਣੇ ਲੜਾਈ ਪੈ ਜਾਣੀ ਆ। ਨਾਲੇ ਉਹਨਾਂ ਨੇ ਸਾਨੂੰ ਵੇਖ ਕੇ ਜਰਨਾ ਨਹੀਂ ਆ, ਇੱਥੇ ਹੀ ਬਹਿ ਜਾਓ।
ਕੋਈ ਗੱਲ ਨਹੀਂ, ਬਥੇਰੀਆਂ ਉਹਨਾਂ ਦੀਆਂ ਜਰ ਲੀਆਂ ਤੇ ਬਥੇਰੀਆਂ ਉਹਨਾਂ ਦੀਆਂ ਸੁਣ ਲੀਆਂ। ਕੋਈ ਗੱਲ ਨਹੀਂ, ਜੇ ਹੁਣ ਉਹਨਾਂ ਕੋਈ ਮੇਰੇ ਨਾਲ ਉਨੀ ਇੱਕੀ ਕੀਤੀ ਨਾ ਤੇ ਮੈਂ ਰੇਸ ਵੀ ਉਹਨਾਂ ਦੀ ਵੇਖੀ ਲਵਾਉਣੀ ਆ। ਤੂੰ ਇੱਥੇ ਨਾ ਬਹਿ, ਚੱਲ ਚੱਲੀਏ ਅੰਦਰ, ਘਰ ਸਾਡਾ ਵੀ ਹੈਗਾ ਵਾ ਇਹ।
ਪਹਿਲਾਂ ਮੈਂ ਕਹਿੰਨੀ ਆ ਮਾਂਜਾ ਲੈ ਕੇ ਥਾਂ ਹੀ ਹੂਜ ਲਿਆ, ਕਿੱਡਾ ਜੀ ਕਾਹਲਾ ਪੈਣ ਡਿਆ ਵਾ।
ਕੋਈ ਗੱਲ ਨਹੀਂ, ਤੂੰ ਅੰਦਰ ਤੇ ਚੱਲ।
ਹਾਏ, ਅੰਦਰ ਕਿੱਦਾਂ ਜਾਵਾਂ? ਮੰਮੀ ਸਾਨੂੰ ਵਾੜ ਲੂਗੀ ਅੰਦਰ।
ਤੇ ਬਲਜੀਤ, ਸਾਡਾ ਵੀ ਘਰ 'ਚ ਹਿੱਸਾ ਵਾ।
ਪਰ ਜਿਹੜਾ ਜਿੱਦਾਂ ਆਪਾਂ ਹਮੇ ਦਮੇ ਨਾਲ ਇਹਨਾਂ ਨੇ ਸਾਨੂੰ ਘਰੋਂ ਕੱਢਿਆ ਸੀ ਤੇ ਅਸੀਂ ਘਰੋਂ ਚਲ ਗਏ ਸੀ, ਮੁੜ ਕੇ ਦੁਬਾਰਾ ਨੀ ਕੋਈ ਵਾੜਦਾ ਹੁੰਦਾ, ਜਾਂ ਤੇ ਆਪਾਂ ਉਦੋਂ ਹੀ ਨਾ ਨਿਕਲਦੇ।
ਬਲਜੀਤ, ਤੇਰੀ ਮਾਸੀ ਮਾਸੜ ਨੇ ਉਹਨੂੰ ਚੰਗੀ ਸਲਾਹ ਦਿੱਤੀ ਆ ਕਿ ਪੁੱਤ ਤੁਸੀਂ ਜਿੱਦਾਂ ਮਰਜ਼ੀ ਤੁਹਾਡਾ ਘਰ ਵਾ, ਤੁਸੀਂ ਘਰ ਨਹੀਂ ਛੱਡਣਾ, ਭਾਵੇਂ ਤੁਹਾਡੇ ਨਾਲ ਲੜਨ ਤੇ ਭਾਵੇਂ ਭਿੜਨ। ਹੁਣ ਆਪਾਂ ਉਹਨਾਂ ਦੀ ਗੱਲ ਪੱਲੇ ਬੰਨ ਲੈਣੀ ਆ। ਹੁਣ ਕਿਸੇ ਦੇ ਘਰ ਵੀ ਕਿੰਨਾ ਕੁ ਚਿਰ ਆਪਾਂ ਕੰਮ ਕਰ ਲੈਣਾ ਵਾ? ਵੇਖ ਹੀ ਲੈਣਾ ਕੰਮ ਕਰਕੇ। ਹੁਣ ਤੂੰ ਵੇਖ ਹੀ ਲਿਆ, ਚੰਗੇ ਭਲੇ ਆਪਣੇ ਘਰ ਖਾਂਦੇ ਪੀਂਦੇ ਹਾਂ ਤੇ ਕਿੱਦਾਂ ਹੁਣ ਸੌ ਸੌ ਨੁਕਸ ਕੱਢਦੀ ਸੀ, ਕਦੀ ਤੁਸੀਂ ਆਹ ਨਹੀਂ ਕੀਤਾ, ਕਦੀ ਤੁਸੀਂ ਉਹ ਨਹੀਂ ਕੀਤਾ। ਡੰਗਰਾਂ ਨੂੰ ਕਿਤੇ ਪੱਠੇ ਉਹਨਾਂ ਕਿਤੇ ਜਨਮ ਸਿਰ ਨਹੀਂ ਪਾਏ ਹੋਣੇ ਤੇ ਮੇਰੇ ਤੇ ਕਿੱਦਾਂ ਰੋਹਬ ਝਾੜਦੀ, ਤੂੰ ਪੱਠੇ ਨਹੀਂ ਚੱਜ ਨਾਲ ਪਾਏ, ਤੂੰ ਗੋਹਾ ਨਹੀਂ ਪਰੇ ਕੀਤਾ। ਬੰਦਾ ਪੁੱਛੇ ਕਿ ਅਸੀਂ ਤੁਹਾਡੇ ਨੌਕਰ ਲੱਗੇ ਆ ਕਿਤੇ? ਅਸੀਂ ਤੇ ਘਰ ਕਿਹਾ ਚੱਲ ਥੋੜਾ ਬਹੁਤਾ 2-4 ਦਿਨ 10 ਦਿਨ ਆਸਰਾ ਮਿਲ ਜੂਗਾ, ਪਰ ਲੋਕਾਂ 'ਚ ਤੇ ਹੈ ਹੀ ਨਹੀਂਗਾ ਕਿ ਤਰਸ ਬਿਲਕੁਲ ਹੀ ਮੁੱਕ ਗਿਆ ਵਾ।
ਚਲੋ ਕੋਈ ਗੱਲ ਨਹੀਂ, ਵਾਧਾ ਘਾਟਾ ਤੇ ਹੋ ਹੀ ਜਾਂਦਾ ਵਾ। ਨਾਲੇ ਹੁਣ ਬਗਾਨਾ ਘਰ ਵਾ, ਅਗਲੇ ਕੋਈ ਮਾਲਕ ਬਣ ਦਿੰਦਾ ਵਾ ਆਪਣੇ ਘਰ ਦਾ?
ਉਹ ਬਲਜੀਤ, ਅਸੀਂ ਕਿਹੜੇ ਮਾਲਕ ਬਣ ਗਏ ਸੀ ਉੱਥੇ? ਉਹਦੇ ਚੰਗਾ ਹੋਇਆ ਕਿ ਤੇਰੇ ਮਾਸੜ ਦਾ ਫੋਨ ਆ ਗਿਆ ਤੇ ਉਹਨਾਂ ਨੂੰ ਸਿੱਧੀ ਮੱਤ ਦੇਤੀ, ਨਾ ਹੀ ਤੇਰੀ ਮਾਸੀ ਮਾਸੜ ਕੋਲ ਜਾਣਾ ਸੀ ਤੇ ਨਾ ਹੀ ਫੋਨ ਕਰਨਾ ਸੀ ਝੱਕਦਿਆਂ ਨੇ।
ਠੀਕ ਆ ਬਾਬਾ, ਉਹ ਵੀ ਤੁਹਾਡੀ ਗੱਲ ਸਹੀ ਆ। ਹੁਣ ਸਾਡੇ ਘਰ ਹੀ ਕੋਈ ਆ ਜੇ ਹਾਂ ਏਦਾਂ ਭੁੱਲਿਆ ਭਟਕਿਆ ਤੇ ਅਸੀਂ ਉਹਨੂੰ ਕੰਮ ਤੇ ਹੀ ਲਾਉਣਾ, ਅਸੀਂ ਉਹਨੂੰ ਫ੍ਰੀ ਖਵਾ ਲੈਣਾ ਵਾ?
ਪਰ ਬਲਜੀਤ, ਕੰਮ ਤੇ ਲਾਉਣਾ ਵਾ ਤੇ ਰੋਟੀ ਪਾਣੀ ਖਵਾਵਾਂਗੇ, ਇਹ ਥੋੜੀ ਕਿ ਨਹੀਂ ਦਬਕੇ ਮਾਰੀ ਜਾਵਾਂਗੇ। ਚੱਲ ਕੋਈ ਨਹੀਂ, ਵੇਖਦੇ ਆਂ ਹਿਸਾਬ ਕਿਤਾਬ ਲਾ ਕੇ। ਆ ਜਾ ਤੂੰ ਅੰਦਰ, ਵੇਖੀ ਜਾਊਗੀ ਜਿਹੜੀ ਹੋਊ ਫਿਰ ਹੁਣ।
ਹਾਏ ਹਾਏ, ਇਹ ਕਿੱਧਰੋਂ ਆ ਗਏ ਆ? ਦੱਸਾਂ ਉਹਨਾਂ ਨੂੰ, ਅੰਦਰੇ ਪਏ ਉਹ ਵੀ। ਵਿੱਚ ਆਉਣਿਆ, ਤੁਸੀਂ ਇੱਥੇ ਲੰਮੇ ਪਏ ਜੇ, ਉਹ ਬਾਹਰ ਆ ਗਏ ਜੇ।
ਕੌਣ ਆ ਗਿਆ ਮੰਮੀ?
Baljit Raghbir ਆਣ ਕੇ ਤੇ ਬੈਠੇ ਉੱਥੇ।
ਲੈ, ਇਹਨਾਂ ਦੀ ਇੰਨੀ ਹਿੰਮਤ ਆ। ਇਹ ਤਾਂ ਪਹਿਲਾਂ ਉਦੋਂ ਬੜਾ ਭੱਜ ਕੇ ਗਏ, ਹੁਣ ਤੇ ਦੁਬਾਰਾ ਆ ਗਏ।
ਮੈਨੂੰ ਨਹੀਂ ਪਤਾ, ਆ ਕੇ ਬਹਿ ਗਏ।
ਆ ਤੁਸੀਂ ਅੰਦਰ ਕਿਉਂ ਵੜ ਦਿੱਤਾ ਉਹਨਾਂ ਨੂੰ? ਤੁਸੀਂ ਕਹਿਣਾ ਚਲੋ ਬਾਹਰ।
ਹਾਏ ਹਾਏ। ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹ ਤਾਂ ਪਹਿਲਾਂ ਹੀ ਟਾਹਲੀ ਥੱਲੇ ਬੈਠੇ ਆ। ਮੈਂ ਤਾਂ ਬਾਹਰ ਨਿਕਲ ਲੱਗੀ ਅੰਦਰੋਂ, ਤਾਂ ਜਦੋਂ ਮੈਂ ਵੇਖਿਆ ਤਾਂ ਮੈਂ ਦੌੜੀ ਤੁਹਾਨੂੰ ਦੱਸਣ ਆ ਗਈ ਆ।
ਬਸ ਮੰਮੀ, ਇਸੇ ਗੱਲੋਂ ਮੈਂ ਤੁਹਾਨੂੰ ਕਹਿਣ ਡਈ ਹਾਂ, ਇਸੇ ਗੱਲ ਦਾ ਮੈਨੂੰ ਡਰ ਸੀ। ਆ ਗਏ ਨਾ ਅਗਲੇ ਘਰ, ਸਾਰੇ ਕੰਮ ਹੁਣ ਅੱਧ 'ਚ ਰਹਿ ਜਾਣੇ ਆ। ਤੁਹਾਨੂੰ ਲੱਗਦਾ ਹੀ ਫਿਰ ਮੈਂ ਵਾਧੂ ਬੋਲਣ ਡਈ ਆ।
ਐਵੇਂ ਅੱਧ ਚ ਰਹਿਣੇ ਆ ਕੰਮ? ਜਿਹੜੇ ਕੰਮ ਅਸੀਂ ਸੋਏ ਆ ਨਾ, ਉਹ ਕੰਮ ਅਸੀਂ ਕੰਪਲੀਟ ਕਰਾਂਗੇ। ਇਹ ਕਿੱਦਾਂ ਰੋਕ ਲੈਣਗੇ?
ਤੇ
ਜਦੋਂ ਮੰਮੀ ਸਾਡੇ ਵੱਲ ਵਾ ਨਾ, ਇਹ ਕੁੱਖ ਨਹੀਂ ਕਰ ਸਕਦੇ।
ਨਾਲੇ ਹੁਣ ਮੈਨੂੰ ਕੀ ਪਤਾ ਇਹਨਾਂ ਨੇ ਐਡੀ ਛੇਤੀ ਆਣਾ। ਮੈਂ ਇੰਨਾ ਗੁੱਸਾ ਖਾ ਕੇ ਗਏ, ਹੁਣ ਇਹਨਾਂ ਨੇ ਘਰ ਆਉਣਾ ਹੀ ਨਹੀਂਗਾ। ਪੁੱਤ, ਨਾਲੇ ਕੌਣ ਰੋਟੀਆਂ ਦਿੰਦਾ ਵਾ? ਸਿਆਣਿਆਂ ਦੇ ਦੇਣ ਵਾਲਾ ਇਹ ਕੱਪੜੇ ਪਾਟੇ ਘਰ ਨੂੰ ਆਏ, ਉਹ ਗੱਲ ਇਹਨਾਂ ਦੀ ਆ। ਚਾਰ ਦਿਨ ਫਿਰ ਲਿਆ, ਕਦੀ ਉੱਥੇ ਕਦੀ ਉੱਥੇ, ਪੈਸੇ ਮੁੱਕ ਗਏ ਹੋਣੇ ਤੇ ਆ ਗਏ।
ਹਾਂ, ਧੱਕੇ ਧੋੜੇ ਖਾ ਕੇ ਤੇ ਇੱਧਰ ਨੂੰ ਫੇਰ ਮੂੰਹ ਚੁੱਕ ਲਿਆ।
ਕੋਈ ਨਹੀਂ ਵੇਲੜਾ ਨੂੰ ਰੋਟੀ ਦਿੰਦਾ ਆ ਵੀ, ਕੋਈ ਨਹੀਂ ਰੋਟੀ ਦਿੰਦਾ। ਆਪਣਾ ਹੀ ਘਰ, ਆਪਣੀਆਂ ਹੀ ਮਾਵਾਂ ਵਾ ਜਿੱਦਾਂ ਰੋਟੀ ਦਿੰਦੀਆਂ। ਚਲ ਆ ਵਿਖਾਲਾ ਤੈਨੂੰ, ਜੇ ਤਾਂ ਨਹੀਂ ਯਕੀਨ ਹੈਗਾ ਤੇ। ਚਲੋ ਉੱਥੇ ਬੈਠੇ ਜੇ, ਆ ਵੇਖ ਲੋ, ਆ ਗਏ ਜੇ।
ਵੀਰ, ਤੁਸੀਂ ਕਿੱਧਰ ਮੂੰਹ ਚੁੱਕਿਆ ਈ ਓ? ਗਿਆ ਤਾਂ ਬੜਾ ਭੱਜ ਕੇ ਸੀਗਾ, ਘਰ ਛੱਡ ਕੇ ਮੁੜਦੇ ਪੈਰੀ ਵਾਪਸ ਵੀ ਆ ਗਿਆ ਹੁਣ।
ਨਾਲ ਤੁਹਾਨੂੰ ਇੱਕ ਵਾਰੀ ਸਮਝਾਇਆ ਤਾਂ ਹੈਗਾ ਵਾ, ਇਹ ਘਰ 'ਚ ਤੁਹਾਡਾ ਕੁਝ ਵੀ ਨਹੀਂ ਆ, ਤੁਸੀਂ ਫੇਰ ਮੂੰਹ ਚੁੱਕ ਕੇ ਵਾਪਸ ਆ ਗਏ ਆ।
ਅੱਛਾ, ਉਹ ਮੰਨੇ ਕਿ ਜ਼ਮੀਨ ਜਾਇਦਾਦ ਦਾ ਸਾਨੂੰ ਤੁਸੀਂ ਕੁਛ ਨਹੀਂ ਦੇਣਾ, ਤੁਹਾਡਾ ਜ਼ੋਰ ਚੱਲਦਾ ਵਾ, ਪਰ ਇਹ ਘਰ ਸਾਡਾ ਵਾ।
ਇਹ ਘਰ ਕਿੱਦਾਂ ਤੁਹਾਡਾ ਹੋ ਗਿਆ?
ਇਹ ਘਰ 'ਚ ਤੁਹਾਡਾ ਕੁਝ ਨਹੀਂ ਆ।